ਕਿਵੇਂ ਬੇਬੇ ਜੀ, ਇੱਥੇ ਬੈਠੇ ਹੋ, ਅੰਦਰ ਨਹੀਂ ਆਉਣਾ?
ਨਹੀਂ, ਆਏ ਬੈਠੀ ਸੀਗੀ ਵੀ ਸੁੱਖਾ ਆਊਗਾ, ਟਰੈਕਟਰ ਲੈਣ ਗਿਆ, ਵੀ ਫੇਰ ਹੀ ਅੰਦਰ ਜਾਵਾਂ, ਉਹਨੂੰ ਉਡੀਕੀ ਆ। ਪੰਦਰਾਂ ਦਿਨ ਹੋ ਗਏ ਵਿਆਹ ਨੂੰ, ਹਜੇ ਕੰਮ ਨਹੀਂ ਨਿਬੜ ਮੈਥੋਂ ਤਾਂ, ਥੱਕ ਗਈ ਜਮਾਂ, ਕੀ ਕਰਾਂ? ਹੌਲੀ ਹੌਲੀ ਹੋਈ ਜਾਊਗਾ, ਮੈਂ ਕੀ ਕਰਾਂ। ਲੈ ਦੇਖ ਲਾ, ਸਹੁਰਿਆਂ ਨੇ ਸ- ਪਾਇਆ, ਮੁੰਡੇ ਦੇ ਨੇ ਸਹੁਰਿਆਂ ਨੇ ਪਾਇਆ ਸਿਉਣਾ, ਉਹ ਵੀ ਵਾਲੀਆਂ ਹੱਥ ਲਾਏ ਅਮ, ਵਿੰਗੀਆਂ ਹੋ ਜਾਂਦੀਆਂ ਨੇ, ਹਵਾ ਨਾਲ ਕੀ ਨਾ ਉੱਡ ਜਾਣ। ਨਾ ਕਰਤਾ ਇਦੂ ਤਾਂ ਨਾ ਹੀ ਪਾਉਂਦੇ। ਉਹ ਵੀ ਮੈਨੂੰ ਐਂ ਲੱਗਦਾ ਵੀ ਝੋਲ ਫਰਾਇਆ ਹੋਵੇ। ਚੈੱਕ ਕਰਾਉਂਗੀ ਮੈਂ ਤਾਂ ਸੁਨਿਆਰ ਤੋਂ ਵੀ ਇਹ ਸਿਉਣਾ ਹੀ ਹੈ, ਲੱਗਦਾ ਨਹੀਂ ਮੈਨੂੰ ਇਹ ਸਿਉਣੇ ਨਹੀਂ, ਜਮੀ ਨਹੀਂ ਲੱਗਦੀਆਂ ਗੱਲਾਂ, ਹਵਾ ਵਾਂਗੂ ਹਾਲੀ ਜਾਂਦੀਆਂ ਨੇ। ਕਰਾਉਂਗੀ ਚੈੱਕ ਮੈਂ ਤਾਂ, ਦੇਖਦੀ ਹਾਂ ਬਹੂ ਵਾਲਾ ਸਿਉਣਾ, ਦੇਖਦੀ ਹਾਂ ਜਾ ਕੇ ਵਧੀਆ ਪਾਇਆ ਕਿ ਝੋਲ ਵਾਲਾ ਤਾਂ ਨਹੀਂ ਪਾਤਾ, ਕੋਈ ਵਸਾਹ ਨਹੀਂ ਆਏਗਾ। ਕੀ ਕਰੀਏ ਨੇ ਪੁੱਤ?
ਕੁਛ ਨਹੀਂ ਮੰਮੀ ਜੀ, ਫੋਨ 'ਤੇ ਦੇਖੀ ਜਾਂਦੀ ਸੀ।
ਅੱਛਾ, ਮੈਂ ਕਹਿੰਦੀ ਸੀਗੀ ਜਿਹੜੇ ਤੇਰੇ ਮਾਂ ਪਿਓ ਨੇ ਤੈਨੂੰ ਟੂਮਾਂ ਪਾਈਆਂ, ਉਹ ਮੈਨੂੰ ਵਿਖਾਗਾ ਕਿਹੋ ਜਿਹੀਆਂ?
ਹੂੰ।
ਮੈਂ ਤਾਂ ਵੇਖੀਆਂ ਨਹੀਂ ਸਵਾਰ ਕੇ।
ਦੇਖਿਆ ਨੀ ਮੰਮੀ ਜੀ ਤੁਸੀਂ?
ਨਾ ਹੀ ਦੇਖੀਆਂ ਨੀ।
ਕੋਈ ਗੱਲ ਨਹੀਂ, ਮੈਂ ਹੁਣੇ ਦਿਖਾਉਣੀ ਹੈ ਤੁਹਾਨੂੰ।
ਲੈ ਚਲੋ ਵਧੀਆ, ਮੈਨੂੰ ਹੁਣ ਪਤਾ ਲੱਗੂਗਾ ਭਾਰੀਆਂ ਨੇ ਕਿ ਹੌਲੀਆਂ ਨੇ। ਇੱਥੇ ਹੀ ਪਈਆਂ ਨੇ?
ਹਾਂਜੀ ਮੰਮੀ ਜੀ, ਇੱਥੇ ਪਈਆਂ ਸੀ ਹਾਲੇ ਤੇ।
ਅੱਛਾ, ਠੀਕ ਆ। ਹੂੰ, ਠੀਕ ਆ, ਵਾਹਵਾ ਜੀਆਂ ਨੇ।
ਹਾਂਜੀ ਮੰਮੀ ਜੀ, ਵਧੀਆ।
ਹੂੰ, ਤੇ ਇਹ ਪਾ ਪਾਈਆਂ ਨਹੀਂ ਫਿਰ ਤੂੰ?
ਇਹ ਤਾਂ ਮੰਮੀ ਜੀ ਮੈਂ ਆਹੀ ਪਾ ਲਈਆਂ, ਬਾਹਲਾ ਮੈਨੂੰ ਸ਼ੌਂਕ ਨਹੀਂਗਾ ਪਾਉਣ ਦਾ, ਤਾਂ ਮੈਂ ਧਰਤੀਆਂ ਸੀ।
ਅੱਛਾ, ਠੀਕ ਆ, ਬਸ ਠੀਕ ਜਿਹੀਆਂ ਹੀ ਨੇ, ਚਲੋ ਜਿਹੋ ਜਿਹੀ ਗੁੰਜਾਇਸ਼ ਹੁੰਦੀ ਹੈ ਹਨਾ।
ਹਾਂਜੀ ਮੰਮੀ ਜੀ।
ਤੇ ਫਿਰ ਇਹ ਮੈਂ ਹੀ ਸਾਂਭ ਕੇ ਰੱਖ ਲਾਂ, ਤੇ ਨਿਆਣੇ ਸਿਆਣੇ ਤੋਂ ਕੋਈ ਹੋਰ ਨਾ ਕਿਤੇ ਕੋਈ ਜਵਾਕ ਹੱਥ ਮਾਰ ਕੇ ਲੈ ਜੇ।
ਕੋਈ ਨਹੀਂ ਮੰਮੀ ਜੀ, ਜਿਵੇਂ ਤੁਹਾਨੂੰ ਠੀਕ ਲੱਗੇ ਉਵੇਂ ਕਰ ਲਓ।
ਹੋਰ ਮੈਂ ਤਾਂ ਹੀ ਕਹਿੰਦੀ ਮੈਂ ਆਪਦੇ ਕੋਲੇ ਰੱਖ ਲੈਣੀ, ਜੇ ਤੈਨੂੰ ਲੋੜ ਹੋਈ ਪਾਉਣ ਦੀ ਮੈਨੂੰ ਦੱਸ ਦੀ।
ਠੀਕ ਹੈ ਮੰਮੀ ਜੀ, ਕੋਈ ਨਹੀਂ।
ਠੀਕ।
ਚੱਲ ਵਧੀਆ ਹੋਇਆ ਮੰਮੀ ਨੇ ਟੂਮਾਂ ਸਾਂਭ ਲਈਆਂ, ਮੇਰੇ ਸਿਰੋਂ ਸਿਰਦਰਦੀ ਤਾਂ ਲਈ।
ਚੱਲ ਆਹ ਤਾਂ ਵਧੀਆ ਹੋ ਗਿਆ, ਮੇਰੇ ਹੱਥ ਥੱਲੇ ਆ ਗਈਆਂ। ਕਈ ਵਾਰੀ ਉੱਥੇ ਜਾਂਦੀ ਤਾਂ ਉੱਥੇ ਧਰੇ ਆਉਂਦੀ, ਤੇ ਹੁਣ ਮੇਰੇ ਹੱਥ ਥੱਲੇ ਆ ਗਈਆਂ, ਕੰਮ ਹੀ ਆਉਂਦਾ ਸੀ ਉਹਨਾਂ ਦਾ ਵੇਲੇ ਕੁ ਵੇਲੇ। ਆਹ ਤਾਂ ਬਾਹਲਾ ਵਧੀਆ ਹੋ ਗਿਆ, ਕਦੇ ਲੋੜ ਪਈ ਤਾਂ ਵਰਤਿਆ ਜਾਂਦਾ। ਮੈਂ ਕਿਹੜਾ ਹੁਣ ਉਹਨੂੰ ਫੜਾਉਂਦੀ ਨਹੀਂ ਛੇਤੀ ਛੇਤੀ, ਆਪਦੇ ਹੱਥ ਥੱਲੇ ਹੀ ਰੱਖੂੰਗੀ। ਚੱਲ ਮੰਗਣੀਆਂ ਤਾਂ ਉਹਨੇ ਮੈਥੋਂ ਹੈ ਹੀ ਨਹੀਂ, ਚੱਲ ਜੇ ਮੰਗੂਗੀ ਤਾਂ ਵੀ ਮੈਂ ਕਹੂੰ ਭਾਈ ਸਾਂਭ ਕੇ ਰੱਖੀ, ਹਲਕੀਆਂ ਭਾਰੀਆਂ ਜਿਹੇ ਜਿਹੀਆਂ ਹੈਗੀਆਂ ਵਧੀਆ ਹੈ। ਸਿਉਣਾ ਤਾਂ ਸਿਉਣਾ ਹੀ ਹੁੰਦਾ, ਥੋੜ੍ਹਾ ਚਾਹੇ ਬਾਹਲਾ। ਚੱਲ ਵਧੀਆ ਹੋ ਹੁਣ ਮੈਂ ਛੇ ਛੇ ਫੜਾਉਂਦੀ ਨਹੀਂ ਉਹਨੂੰ, ਆਪੇ ਫੜਾਤੀ ਮਾੜਾ ਜਿਹਾ ਕਹਿਣ ਤੀ ਨਹੀਂ ਲੈ ਮੰਮੀ ਦੇਖ ਲੈ ਵਧੀਆ ਹੋਇਆ।
ਬੜਾ ਪੰਗਾ ਪਿਆ ਯਾਰ, ਆੜਤੀਆ ਵੀ ਜਵਾਬ ਦੇ ਗਿਆ, ਕਹਿੰਦਾ ਤੇਰੀ ਜੀਰੀ ਘੱਟ ਹੋਈ ਆ। ਹੁਣ ਦੱਸ ਕੀ ਹੱਲ ਕਰਾਂ ਰੁਪਈਆਂ ਜਾਂਦਾ। ਚਲ ਦੇਖਦੇ ਆ ਕੀ ਬਣਦਾ। ਧੁੱਪ ਚ ਕਿਉਂ ਪਈਆਂ ਬੇਬੇ?
ਉਹ ਹੀ ਪੈ ਗਈ ਸੀ ਬਸ, ਅੱਖ ਜਿਹੀ ਲੱਗ ਗਈ।
ਅੱਛਾ, ਹਾਂ ਆ ਗਿਆ ਮੈਂ ਤਾਂ।
ਆ ਗਿਆ ਤੂੰ? ਕੋਈ ਹੱਲ ਬਣਿਆ ਪੈਸਿਆਂ ਦਾ?
ਕੋਈ ਹੱਲ ਨਹੀਂ ਬਣਿਆ ਹੈਗਾ ਪੈਸਿਆਂ ਦਾ, ਆੜਤੀਆ ਵੀ ਜਵਾਬ ਦੇ ਗਿਆ, ਕਹਿੰਦਾ ਜੀਰੀ ਘੱਟ ਹੋਈ ਹੈਗੀ ਤੇ ਲਿਮਟ ਲੁਮਟ ਵੀ ਭਰਨੀ ਤੈਨੂੰ ਪਤਾ।
ਅੱਛਾ, ਹਾਂ ਫਿਰ ਐਂ ਤਾਂ ਹੁਣ ਔਖਾ ਹੀ ਹੋ ਗਿਆ।
ਹੂੰ ਟਰੈਕਟਰ ਬਣਾ ਬਹੁਤ ਔਖਾ ਹੋਣਾ, ਭੂਆ ਅੱਗੇ ਕਿੰਨਾ ਚਿਰ ਦੇਣਗੇ, ਖੜਾ ਕੇ ਆਉਣਾ ਪਊ ਭੂਆ ਅੱਗੇ ਟਰੈਕਟਰ ਵੀ।
ਹਾਂ ਹੂੰ ਹਾਂ ਫਿਰ ਉਹ ਤਾਂ ਦੇਣੀ ਪਊ।
ਪਰ ਮੈਨੂੰ ਤਾਂ ਇਹ ਟਰੈਕਟਰ ਆਪਦਾ ਲੈ ਲਾਂਗੇ ਕਿ ਚੱਲ ਝੋਨਾ ਝਾਨਾ ਵਧੀਆ ਹੋ ਜਾਊਗਾ ਤੇ ਵਧੀਆ ਚੱਲ।
ਹਾਂ ਅਗਲੇ ਨੂੰ ਵੀ ਲੋੜ ਹੁੰਦੀ ਆ ਨਾ, ਫੜਾਉਣਾ ਪਊਗਾ ਉਹ ਤਾਂ।
ਹੋਰ ਉਹੀ ਤਾਂ ਗੱਲ ਆ। ਹੁਣ ਚੱਲ ਝੋਨਾ ਝਾਨਾ ਬਣਾ ਤਾ ਚੱਲ ਦੋ ਨੇ ਉਹਨਾਂ ਦਾ, ਫਿਰ ਵੀ ਹੁਣ ਦੋ ਨਾਲ ਵੀ ਨਹੀਂ ਸਰਦਾ ਉਹਨਾਂ ਨੂੰ, ਉਹਨੇ ਕੰਮ ਕਾਰ ਏਡਾ ਵੱਡਾ ਗਾ।
ਹਾਂ
ਮੈਨੂੰ ਇਹਦੇ ਨਾਲ ਮਾੜਾ ਧੀਰਾ ਟਰੈਕਟਰ ਲੈ ਲਾਂਗੇ ਕੋਈ ਹਨਾ, ਲੱਖ ਡੇਢ ਲੱਖ ਵਾਲੀ ਮਿਲ ਜੇ ਕੋਈ, ਹੁਣ ਰੁਪਈਆਂ ਦਾ ਹੱਲ ਹੀ ਨਹੀਂ ਹੋਇਆ ਕੋਈ।
ਠੀਕ ਹੈ। ਚ ਹਾਂ ਵੀ ਚੱਲਿਆ ਹੋਇਆ ਨਵੇਂ ਨਾਲ ਜ਼ਰੂਰ ਵੀ ਨਵਾਂ ਹੀ ਲੈਣਾ ਆਪਾਂ ਹਨਾ।
ਹੋਰ ਉਹ ਨਵਾਂ ਤਾਂ ਆਪਾਂ ਕੀ ਕਰਨਾ ਹੈਗਾ, ਇੰਨਾ ਕਿੰਨਾ ਵਾਹਣ ਆਪਣੇ ਕੋਲੇ।
ਹਾਂ ਚੱਲਿਆ ਹੋਇਆ ਲੈ ਲਿਓ, ਦੇਖ ਲਿਓ, ਕੋਈ ਨਹੀਂ ਸਾਰਾ ਕੁਝ ਬਣ ਜੂਗਾ, ਫਿਕਰ ਨਾ ਕਰਿਆ ਕਰ ਬਾਹਲਾ ਤੂੰ।
ਉਹੀ ਤਾਂ ਗੱਲ ਆ। ਉਹ ਫਿਕਰ ਤਾਂ ਹੁਣ ਆੜਤੀਏ ਦਾ ਭੋਰਾ ਵੀ, ਉਹ ਤਾਂ ਕਹਿੰਦਾ ਮੇਰੇ ਕੋਲ ਕੁਛ ਨਹੀਂ ਹੈਗਾ, ਤੇ ਬਾਕੀ ਹੁਣ ਲਿਮਟ ਦਾ ਵੀ ਰੁਪਈਏ ਭਰਨੇ ਨੇ ਆਪਾਂ ਨੇ।
ਹਾਂ ਹੋ ਤਾਂ ਔਖਾ ਹੀ ਗਿਆ ਨਾ, ਆ ਵਿਆਹ ਕਰਕੇ ਤੰਗੀ ਆ ਗਈ ਵਾਲੀ, ਪੈਸੇ ਬਹੁਤ ਲੱਗ ਗਏ ਆਪਣੇ ਐਵੇਂ ਲੱਗਦਾ।
ਬੜਾ ਔਖਾ ਹੋ ਗਿਆ ਪੁੱਛਣਾ। ਹੂੰ ਤੂੰ ਪੁੱਛ ਪੱਛ ਕੇ ਦੇਖ ਲੈ ਨਾਨਕਿਆਂ ਨੂਣਕਿਆਂ ਕਣੀਓ ਕਿ ਮਿਲਣੇ ਨਹੀਂ
ਨਾਨਕਿਆਂ ਕੰਨੀਓ ਚੱਲ ਕੋਈ ਨਹੀਂ, ਮੈਂ ਹਰਸ਼ ਨਾਲ ਰਾਏ ਕਰਦੀ ਹਾਂ, ਠੀਕ ਹੈ, ਹੱਲ ਕਰ ਦਿਆਂਗੇ ਕੋਈ ਆਪਾਂ।
ਹੈਂ। ਹਰਸ਼ ਦਾ ਕਿੱਥੋਂ ਦੇਊਗੀ ਰੁਪਈਏ ਵਿਚਾਰੀ।
ਹਰਸ਼ ਤਾਂ ਕਿੱਥੋਂ ਦੇਊ, ਕੋਈ ਨਹੀਂ ਉਹਦੇ ਨਾਲ ਮੈਂ ਰਾਏ ਕਰੂੰਗੀ, ਕੋਈ ਗਹਿਣੇ ਗੁਹਣੇ ਦੀ ਗੱਲ ਕਰ ਲੂੰ ਮੈਂ ਉਹਦੇ ਨਾਲ।
ਅੱਛਾ,
ਐਂ ਕਿਹੜਾ ਹੁਣ ਉਹ ਜਵਾਬ ਨਹੀਂ, ਘਰ ਤਾਂ ਤੁਹਾਡਾ ਹੀ ਆ ਹੁਣ, ਮੈਂ ਕਿਹੜਾ ਉਹਦੇ ਪੇਕਿਆਂ ਨੂੰ ਦੇ ਕੇ ਆਉਣਾ ਗਾ, ਤੁਹਾਡਾ ਘਰ ਹੈ।
ਉਹ ਤਾਂ ਗੱਲ ਹੈਗੀ ਆ ਤੇਰੀ ਸਹੀ ਆ।
ਕੋਈ ਗੱਲ ਨਹੀਂ, ਹੌਲੀ ਹੌਲੀ ਕਬੀਲਦਾਰੀ ਦੇ ਹਿਸਾਬ ਆਜੂ ਤੁਹਾਨੂੰ ਵੀ ਹਾਂ ਆਹ ਗੱਲ ਐਂ ਕਰਨੀ ਠੀਕ ਹੈ ਜਾਂ ਨਹੀਂ। ਬਾਕੀ ਮੈਂ ਬੈਠੀ ਹਾਂ, ਕੋਈ ਨਹੀਂ।
ਉਹ ਐਤਕੀ ਮੈਨੂੰ ਝੋਨੇ ਤੋਂ ਉਮੀਦ ਸੀਗੀ, ਉਹ ਲਾਈਟ ਤੇ ਝੋਨਾ ਆ ਤੇਲਾ ਤੂਲਾ ਪੈ ਕੇ ਨਾ ਸਾਰਾ ਖਰਾਬ ਹੋ ਗਿਆ, ਪੁੱਛਣਾ ਝਾੜ ਹੀ ਨਹੀਂ ਹੋਇਆ।
ਹਾਂ ਐਤਕੀ ਤਾਂ ਬੜਾ ਬੁਰਾ ਹਾਲ ਹੋਇਆ ਇਹਦਾ ਜੀਰੀ ਜੂਰੀ ਦਾ।
ਉਹੀ ਤਾਂ ਗੱਲ ਆ। ਚੱਲ ਠੀਕ ਆ, ਮੈਂ ਫਿਰ
ਹਾਂ ਕੋਈ ਨਹੀਂ, ਤੂੰ ਫਿਕਰ ਨਾ ਕਰ।
ਠੀਕ ਆ, ਹੋਇਆ ਹੱਲ ਦੱਸੀ ਠੀਕ ਆ ਮੈਨੂੰ।
ਹਾਂ ਹਾਂ ਹੱਲ ਕਰਾਂਗੇ ਅਸੀਂ, ਕੋਈ ਨਹੀਂ, ਤੂੰ ਬਾਹਲਾ ਨਾ ਉਹ ਕਰਿਆ ਕਰ।
ਠੀਕ ਆ।
ਮੈਂ ਦੱਸ ਕਿੰਨਾ ਫਿਕਰ ਕਰਦਾ ਗਾ। ਹਰਸ਼ ਨਾ ਕਰਦੀ ਗੱਲ ਜਾ ਕੇ ਵੀ ਟੂਮਾਂ ਵੇਚ ਦਿੰਦੇ ਹਾਂ। ਕਿਹੜੀਆਂ ਟੂਮਾਂ ਨੇ? ਹੌਲੀਆਂ ਹੌਲੀਆਂ ਟੂਮਾਂ ਨੇ, ਨਾਲੇ ਉਹਨੂੰ ਕਿਹੜਾ ਪਤਾ ਲੱਗੂਗਾ ਵੀ ਮੇਰੀਆਂ ਟੂਮਾਂ ਵੇਚੀਆਂ, ਉਹਨੂੰ ਕੀ ਪਤਾ, ਉਹਨੂੰ ਆਇਆ ਹੋਊਗਾ ਖਣੀ ਆਪਦੀਆਂ ਵੇਚੀਆਂ ਹੋਣਗੀਆਂ ਆਪਦੇ ਕੋਲ, ਮੈਂ ਕਿਹੜਾ ਦੱਸੂਗੀ ਵੀ ਤੇਰੀਆਂ ਹੀ ਵੇਚੀਆਂ। ਕਰਦੀ ਹਾਂ ਗੱਲ ਜਾ ਕੇ। ਹਰਸ਼
ਹਾਂਜੀ ਮੰਮੀ ਜੀ।
ਕੀ ਕਰੀ ਜਾਨੀ ਪੁੱਤ?
ਮੇਥੇ ਜੇ ਡੋਂਗਦੀ ਸੀ ਮੈਂ ਤਾਂ।
ਅੱਛਾ ਜਾ ਬਣਾਵੇਂਗੀ?
ਹਾਂਜੀ ਮੰਮੀ ਜੀ।
ਚਲ ਵਧੀਆ ਹੁੰਦੇ ਤਾਂ ਇਹ ਖੁਸ਼ਕ ਜੇ ਵਿੱਚ ਆਲੂ ਪਾਣੀ ਥੋੜੀ ਲੱਗਦੀ ਹੈ ਮੈਨੂੰ ਹਨਾ,
ਕੋਈ ਨਹੀਂ ਮੰਮੀ ਜੀ, ਆਲੂ ਪਾ ਲਾਂਗੇ।
ਨਾਲੇ ਤਾਂ ਵੱਧ ਜੂਗੀ, ਨਾਲੇ ਸਵਾਦ ਕਰਾਰੀ ਬਣੂਗੀ।
ਹਾਂਜੀ।
ਤੇ ਉਹ ਨਾ ਪੁੱਤ ਊਂ ਤਾਂ ਦੇਖ ਤੈਨੂੰ ਪੰਦਰਾਂ ਦਿਨ ਹੀ ਹੋਏ ਨੇ ਆਈ ਨੂੰ ਘਰੇ ਆਪਣੇ ਹਨਾ, ਵੀ ਮੈਂ ਤੈਨੂੰ ਪੁੱਛੇ ਬਿਨਾਂ ਕੋਈ ਗੱਲ ਨਹੀਂ ਕਰਦੀ।
ਹਾਂਜੀ ਮੰਮੀ ਜੀ।
ਤੇ ਆਪਾਂ ਨੂੰ ਪੁੱਤ ਲੋੜ ਹੈਗੀ ਪੈਸਿਆਂ ਦੀ, ਵੀ ਜਿਹੜੇ ਕੋਲ ਜਿਹੜਾ ਮੇਰੇ ਕੋਲ ਸਿਉਣਾ ਪਿਆ ਹੈ ਤੇ ਉਹ ਵੇਚ ਦਈਏ ਜੀ, ਤੇ ਸੁੱਖ ਨੂੰ ਲੋੜ ਹੈ ਪੈਸਿਆਂ ਦੀ। ਤੈਨੂੰ ਕੋਈ ਇਤਰਾਜ਼ ਤਾਂ ਨਹੀਂ ਪੁੱਤ?
ਸਿਉਣਾ ਕਾਹਤੋਂ ਵੇਚਣਾ ਮੰਮੀ ਜੀ ਆਪਾਂ?
ਪੁੱਤ ਉਹਨੂੰ ਲੋੜ ਹੈ ਪੈਸਿਆਂ ਦੀ,
ਕੀ ਕਰਨਾ ਪੈਸਿਆਂ ਦਾ?
ਹੁਣ ਟਰੈਕਟਰ ਲੈਣਾ, ਸਰਦਾ ਨਹੀਂ ਹੈਗਾ ਆਪਾਂ ਨੂੰ। ਤੇ ਆ ਜਿਹੜਾ ਘਰੇ ਖੜਾ ਇਹ ਤਾਂ ਦੇਖ ਪੁੱਤ ਆਪਣਾ ਮੰਗਮਾ ਲਿਆ ਲਿਆਂਦਾ ਹੋਇਆ, ਅਗਲੇ ਨੂੰ ਵੀ ਲੋੜ, ਅਗਲਾ ਕਹਿੰਦਾ ਫੜਾਇਆ ਨਹੀਂ ਮੁੜ ਕੇ, ਹਨਾ।
ਹਾਂ ਠੀਕ ਹੈ ਮੰਮੀ ਜੀ, ਉਹ ਗੱਲ ਤਾਂ ਤੁਹਾਡੀ, ਕਰ ਲਓ ਜਿਵੇਂ ਕਰਨਾ ਤੁਸੀਂ ਹਨਾ।
ਹਾਂ ਵੇਖ, ਮੈਂ ਤੇਥੋਂ ਦੇਖ ਕੁਛ ਨਹੀਂ ਲੁਕੋ ਕੇ ਰੱਖਦੀ ਹੈਗੀ, ਜਿਵੇਂ ਤੈਨੂੰ ਆਈ ਨੂੰ ਦਿਨ ਕਿੰਨੇ ਕੁ ਹੋਏ ਨੇਗੇ, ਹਨਾ। ਤੇ ਮੈਂ ਤੇਥੋਂ ਕੋਈ ਗੱਲ ਨਹੀਂ ਲੁਕੋ ਕੇ ਰੱਖਦੀ ਪੁੱਤ ਨੂੰ, ਮੇਰੇ ਹੀ ਹੋ ਤੁਸੀਂ, ਬਗਾਨੇ ਤਾਂ ਹੈ ਨਹੀਂ, ਕੋਈ ਮਤੇਰ ਦੇ ਨਹੀਂ ਹੈਗੇ, ਮੇਰੇ ਹੋ।
ਹਾਂਜੀ ਮੰਮੀ ਜੀ।
ਮੈਂ ਤੈਨੂੰ ਪੁੱਛ ਕੇ ਗੱਲ ਤਾਂ ਕਰਦੀ ਹਾਂ ਵੀ ਕੱਲ ਨੂੰ ਕੋਈ ਪੁੱਤ ਤੈਨੂੰ ਕੋਈ ਇਤਰਾਜ਼ ਤਾਂ ਨਹੀਂ।
ਨਹੀਂ ਮੰਮੀ ਜੀ, ਕੋਈ ਨਹੀਂ, ਜਿਵੇਂ ਤੁਹਾਨੂੰ ਠੀਕ ਲੱਗੇ ਉਵੇਂ ਹੀ ਕਰ ਲਓ ਹਨਾ।
ਹਾਂ ਹੁਣ ਦੇਖ ਜ਼ਮੀਨ ਹੋਵੇ ਟੂਮਾ ਹੋਣ, ਇਹ ਕੰਮ ਸਾਰਨ ਵਾਸਤੇ ਹੀ ਹੁੰਦੀਆਂ ਨੇ।
ਹਾਂਜੀ ਮੰਮੀ ਜੀ, ਉਹ ਤਾਂ ਹੈ।
ਬਸ ਮੈਨੂੰ ਆਈ ਆ ਵੀ ਚੱਲ ਪੁੱਛ ਲਾਂ ਮੈਂ ਹਰਸ਼ ਨੂੰ, ਫੇਰ ਹੀ ਕੋਈ ਗੱਲ ਕਹਾਂ ਤੋਰੂੰਗੀ ਮੈਂ।
ਕੋਈ ਨਹੀਂ ਮੰਮੀ ਜੀ, ਕਰ ਲਓ ਜਿਵੇਂ ਤੁਹਾਨੂੰ ਠੀਕ ਲੱਗਦਾ, ਘਰ ਦੀ ਚੀਜ਼ ਤਾਂ ਬਣਾਉਣੀ ਹੈ।
ਚੱਲ ਠੀਕ ਹੈ, ਚੱਲ ਠੀਕ ਹੈ ਪੁੱਤ, ਤੂੰ ਬਣਾ ਲਾ ਸਬਜ਼ੀ ਰੋਟੀ।
ਠੀਕ ਹੈ ਮੰਮੀ।
ਚੱਲ ਠੀਕ ਹੈ। ਐਂ ਕਰਦੀ ਆ, ਆਪਦੇ ਵਾਲਾ ਸੋਨਾ ਤਾਂ ਰੱਖ ਦੂੰ ਤੇ ਅਰਸ਼ ਵਾਲਾ ਸੋਨਾ ਕੱਢ ਕੇ ਲੈ ਜਾਂਦੀ ਆ, ਉਹ ਇਹ ਵੇਚ ਦਿੰਦੀ ਆ, ਤੇ ਨਾਲੇ ਉਹਨੂੰ ਪੁੱਛ ਕੇ ਹੀ ਹਾਂ ਕਰਾਈ ਆ ਮੈਂ। ਤੇ ਕੱਲ੍ਹ ਨੂੰ ਜਿਹੜਾ ਸਿਉਣਾ ਪਿਆ ਰਹੂ ਮੇਰੇ ਵਾਲਾ, ਗਿੰਦੀ ਦੇ ਵਿਆਹ ਤੇ ਕੰਮ ਆਊਗਾ। ਐਂ ਕਰਦੀ ਹਾਂ, ਬਸ ਉਹਦੇ ਵਾਲਾ ਲੈ ਜਾਂਦੀ ਹਾਂ ਮੈਂ। ਚਲ ਬਾਕੀ ਰੱਖ ਹੀ ਦਿੰਦੀ ਹਾਂ। ਚੱਲ ਆਹ ਵਧੀਆ ਹੋ ਗਿਆ, ਨਾਲੇ ਤਾਂ ਸੱਪ ਮਰ ਜੂ ਤੇ ਨਾਲੇ ਸੋਟਾ ਰਹਿ ਜੂ, ਨਾਲੇ ਕੱਲ੍ਹ ਨੂੰ ਮੈਨੂੰ ਕੁਛ ਕਹਿ ਨਹੀਂ ਸਕਦੀ, ਉਸੇ ਤੋਂ ਹਾਂ ਕਰਾਈ ਹੈ। ਚੱਲ ਠੀਕ ਹੈ। ਬਸ ਆ ਪਿਆ ਵੇ ਪੁੱਤ, ਐਂ ਜੇ ਕਿਵੇਂ ਪੈ ਗਿਆ?
ਓਏ ਮਾਂ, ਹੋਰ ਕੀ ਕਰਾਂ, ਟੈਨਸ਼ਨ ਹੋ ਗਈ ਆ ਮੈਨੂੰ ਤਾਂ, ਕੁਥੋਂ ਹੱਲ ਨਹੀਂ ਹੋਏਗਾ ਰੁਪਈਆਂ ਦਾ।
ਕੋਈ ਨਹੀਂ ਹੋ ਜੂਗਾ, ਤੇ ਤੂੰ ਐ ਚੁੱਪ ਕਰਕੇ ਤਾਂ ਨਾ ਪਿਆ ਕਰ ਵੇ, ਮੇਰਾ ਮੂਡ ਹੋਰ ਖਰਾਬ ਹੋ ਜਾਂਦਾ, ਤੈਨੂੰ ਦੇਖ ਕੇ ਚਿੱਤ ਮੇਰਾ ਖਰਾਬ ਹੋ ਜਾਂਦਾ ਹੈਗਾ।
ਓਏ ਕਰਾਂ ਕੀ, ਵਿਆਜ ਤੇ ਵੀ ਨਹੀਂ ਮਿਲਦੇ। ਕਿਸੇ ਨੂੰ ਪੁੱਛਿਆ ਦੀ ਵਿਆਜ ਤੇ ਮੈਂ ਲੱਖ ਰੁਪਈਆ ਮਿਲ ਜੇਗੀ ਆ, ਅਗਲਾ ਜਵਾਬ ਦੇ ਗਿਆ।
ਹਾਂ ਪੁੱਤ ਪਤ ਯਕੀਨ ਆਏ ਨਹੀਂ ਨਾ ਰਿਹਾ, ਲੋਕ ਲੈ ਲੈਂਦੇ ਨੇ ਮੁੜ ਕੇ ਦਿੰਦੇ ਨਹੀਂ, ਆਵਾ ਢੋਈ ਨਹੀਂ ਦਿੰਦੇ, ਕੱਲ ਪਰਸੋਂ ਕਰੀ ਜਾਂਦੇ, ਅਗਲੇ ਦਾ ਯਕੀਨ ਹੱਲਿਆ ਵੈ, ਕਿਸੇ ਤੇ ਕਿਸੇ ਤੇ ਭਰੋਸਾ ਹੀ ਨਹੀਂ ਰਿਹਾ ਅੱਜ ਕੱਲ੍ਹ, ਟਾਈਮ ਇਹੋ ਜਿਹਾ, ਜਿਹਦੇ ਹੱਥ 'ਚ ਪੈਸਾ ਆ ਗਿਆ ਬਸ ਪੈਸਾ ਉਹਦਾ, ਦੂਜਾ ਝੱਕ ਜਾਂਦਾ ਦੇਣ ਵਾਲਾ ਵੀ ਹੁਣ ਵੀ ਆਏ ਹੁੰਦੀ ਹੈ ਗੱਲ ਤਾਂ ਆਹ ਹੈ।
ਅਗਲਾ ਵੀ ਕੀ ਕਰੇ, ਯਕੀਨ ਵੀ ਨਹੀਂ ਹੈਗਾ ਅੱਜ ਕੱਲ੍ਹ ਲੋਕਾਂ ਦਾ। ਪਰ ਬਾਅਦ ਚ ਮੁੱਕਰ ਜਾਂਦੇ ਆ। ਹੂੰ, ਸਹੀ ਗੱਲ ਆ ਮਾਂ ਤੇਰੀ ਤਾਂ।
ਤੇ ਮੈਂ ਇਹ ਕਹਿੰਦੀ ਪੁੱਤ, ਮੈਂ ਹੀਲਾ ਕਰ ਲਿਆ ਪੈਸਿਆਂ ਦਾ।
ਹਾਂ, ਹੀਲਾ ਕਰ ਲੈ ਪੈਸਿਆਂ ਦਾ।
ਹਾਂ ਕੁਛ ਤਾਂ ਘਰੇ ਪਈ ਸੀ ਮੇਰੇ ਕੋਲੇ, ਉਹੀ ਗੱਲ ਬੁੜੀਆਂ ਰੱਖਦੀਆਂ ਹੁੰਦੀਆਂ ਕੁਝ ਹੀ ਮਾਂ ਪੁੱਤਾਂ ਤੋਂ ਧੀਆਂ ਤੋਂ, ਕੰਮ ਆ ਜਾਂਦੇ ਵੇਲੇ ਸਿਰ।
ਹਾਂ, ਕਿਉਂ ਵਿਆਜ ਵੀ ਤਾਂ ਚੱਕ ਲਈ ਅੱਬੇ ਤੋਂ?
ਨਹੀਂ ਨਹੀਂ, ਮੈਂ ਹੋਰ ਹੀਲਾ ਕਰਿਆ ਕੁਛ, ਇਹ ਮੇਰੇ ਕੋਲ ਸੀਗੇ ਤੇ ਇਹ ਪੂਰਾ ਲੱਖ ਰੁਪਈਆ ਪੁੱਤ।
ਲੱਖ ਰੁਪਏ ਪੂਰਾ ਆ ਤਾਂ ਪਰਮਾਤਮਾ ਨੇ ਵਧੀਆ।
ਹਾਂ ਸਰ ਜੂਗਾ ਹੁਣ ਇੰਨੇ ਕੁ ਨਾਲ।
ਹਾਂ ਵਧੀਆ ਸਰਜੂ, ਕੋਈ ਗੱਲ ਨਹੀਂ। ਟਰੈਕਟਰ ਹੀ ਲਿਆਉਣਾ ਪੁਰਾਣਾ ਲਿਆਉਂ ਮੈਂ ਕੋਈ।
ਚੱਲ ਵਧੀਆ, ਪੁਰਾਣਾ ਲਿਆਈ ਕੋਈ। ਹਾਂ ਤੇ ਇਹ ਤਾਂ ਤੂੰ ਫੜਾਈ ਤੇਰੀ ਭੂਆ ਕਰ, ਠੀਕ ਹੈ।
ਚੱਲ ਫਿਰ ਤਾਂ ਐਂ ਕਰਦਾ, ਆਹ ਖੜਾ ਆਣਾ ਭੂਆ ਦਾ ਟਰੈਕਟਰ, ਮੈਂ ਆਪਣਾ ਕੋਈ ਲੈ ਆਉਣਾ, ਠੀਕ ਆ।
ਹਾਂ ਤੇ ਆਪਦੇ ਵਾਸਤੇ ਕੋਈ ਲੈ ਆ, ਠੀਕ ਹੈ।
ਹਾਂ, ਦਲਾਲ ਨੂੰ ਲੈ ਜਾਣਾ ਵਿੱਚ ਨਾ ਕਿਸੇ ਨੂੰ।
ਹਾਂ ਹਾਂ ਬਸ ਵਧੀਆ, ਆਪਣਾ ਡੰਗਾ ਰਹਿ ਗਿਆ ਪੁੱਤ, ਵਧੀਆ ਹੋ ਗਿਆ।
ਚੱਲ ਸ਼ੁਕਰ ਆ ਪ੍ਰਮਾਤਮਾ ਦਾ, ਲੱਖ ਰੁਪਏ ਦਾ ਹੱਲ ਤਾਂ। ਮੈਂ ਟੈਨਸ਼ਨ ਬਹੁਤ ਹੋ ਰਹੀ ਸੀਗੀ।
ਹੋਰ ਇਹੀ ਤਾਂ ਕੰਮ ਆਉਂਦੀ ਹੁੰਦੀ, ਬੁੜੀਆਂ ਗੋਜੀ ਰੱਖਦੀਆਂ ਹੁੰਦੀਆਂ, ਹਰੇਕ ਮਾਂ ਰੱਖਦੀ ਆ ਧੀਆਂ।
ਨਾ ਨਾ, ਸਹੀ ਗੱਲ ਆ ਮਾਂ ਤੇਰੀ। ਚੱਲ ਠੀਕ ਆ, ਮੈਂ ਫਿਰ ਮੈਂ ਆ ਟਰੈਕਟਰ ਖੜਾਇਆ ਹੋਣਾਗਾ ਤੇ।
ਹਾਂ, ਲਿਆ ਪੁੱਤ। ਹਾਂ, ਚੱਲ ਠੀਕ ਹੈ, ਲੈ ਆ ਕੇ ਹਨਾ।
ਠੀਕ ਆ ਮਾਂ। ਚਲੋ ਹੁਣ ਪ੍ਰਮਾਤਮਾ ਆਪੇ ਹੀ ਕਰਦਾ ਹੱਲ। ਖੜਾ ਕਰੀਏ ਟਰੈਕਟਰ।
ਨਹੀਂ, ਵਧੀਆ ਲੱਗਦੀ ਧੁੱਪ। ਲੈ ਕੁੜੇ, ਮੇਰੀ ਧੀ ਆਈ ਜਾਂਦੀ ਹੈ, ਸ਼ੁਕਰ ਹੈ ਟਾਈਮ ਕੱਢ ਹੀ ਲਿਆ ਆਉਣ ਦਾ।
ਲਾ ਪਈ ਹੈ ਮੰਮੀ ਤਾਂ ਧੁੱਪੇ।
ਹੋਰ ਮੈਂ ਤੈਨੂੰ ਦੂਰੋਂ ਵੇਖ ਲਿਆ ਸੀ, ਮੈਂ ਕਿਹਾ ਮੇਰੀ ਧੀ ਆਈ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਮੰਮੀ।
ਹੋਰ ਠੀਕ ਹੈ ਪੁੱਤ?
ਹਾਂ, ਵਧੀਆ ਜੀ।
ਬਹਿ ਜਾ। ਹੋਰ ਸਾਰਾ ਪਰਿਵਾਰ ਦੱਸ, ਠੀਕ ਠਾਕ ਨੇ?
ਹਾਂ, ਵਧੀਆ ਮੰਮੀ ਸਾਰੇ।
ਚਲੋ, ਖੇਤ ਦਾ ਕੰਮ ਹੋ ਗਿਆ ਹੈ?
ਹਾਂ, ਹੋ ਗਿਆ ਮੰਮੀ।
ਚਲੋ, ਜੀਰੀ ਜੀਰੀ ਦਾ ਕੰਮ ਨਿਬੜ ਗਿਆ, ਕਣਕ ਬੀਜਤੀ ਹੋਣੀ ਹੈ?
ਹਾਂ, ਨਿਬੜ ਬੀਜਤੀ ਮੰਮੀ, ਹਾਂ।
ਚਲੋ, ਕਣਕ ਤੋਂ ਬਾਅਦ ਵਿੱਚ ਹਾਂ ਬੀਜਦੇ ਹੁੰਦੇ ਨੇ ਨਰਮਾ ਕਪਾਹ। ਹਾਂ, ਅੱਛਾ, ਆਹੋ, ਉਦੋਂ ਬਾਅਦ ਦੀ ਗੱਲ ਕਰਦੀ ਆ ਹਨਾ।
ਨਾ, ਕਣਕ ਬੀਜੇ ਮੰਮੀ ਹੁਣ। ਹਾਂ ਹਾਂ।
ਬੇਬੇ ਤਾਂ ਹੀ ਕਹਿੰਦੀ ਹੁੰਦੀ ਵੀ ਅਹ ਕਪਾਹ ਬੀਜੋ, ਕੰਮ ਆ ਜਾਂਦੀ ਹੈ ਰਜਾਈਆਂ ਰਜੂਈਆਂ ਦੇ ਹਨਾ।
ਹੂੰ।
ਤੇ ਹੋਰ ਦੱਸ, ਕਿਵੇਂ ਜੀ ਕਰਿਆ ਹੁਣ ਨੂੰ ਮੇਰੀ ਧੀ ਦਾ?
ਹੁਣ ਬੀਜਦਾ ਨਹੀਂ ਕੋਈ। ਵਿਆਹ ਲੈ ਕੇ ਆਈ ਆ ਮੰਮੀ।
ਅੱਛਾ, ਫਿਰ ਤਾਂ ਵਧਾਈਆਂ ਪੁੱਤ ਤੈਨੂੰ।
ਹਾਂ ਹਾਂ।
ਕ- ਕਿੰਦੀ ਦਾ ਵਿਆਹ ਆ ਗਿਆ ਹਨਾ?
ਵਿਆਹ ਆ ਗਿਆ, ਹਾਂ।
ਹਾਂ, ਚਲ ਵਧੀਆ ਹੋ ਗਿਆ ਪੁੱਤ। ਕਿੰਨੇ ਕੁ ਚਿਰ ਦਾ ਕਢਾ ਲਿਆ?
ਆ ਹੋਣੀ ਹੈ ਮੰਮੀ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ, ਹੋਰ ਅਰਸ਼ ਕਿਵੇਂ ਹੈ?
ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ।
ਤੁਸੀਂ ਦੱਸਿਆ ਹੀ ਨਹੀਂ ਆਉਣ ਲੱਗੇ।
ਅਸੀਂ ਆ ਗਈ ਚੁੱਪ ਕਰਕੇ, ਫੋਨ ਵੀ ਨਹੀਂ ਕਰਿਆ।
ਹਾਂ।
ਚੱਲ ਮੈਂ ਪਾਣੀ ਲੈ ਕੇ ਆਉਣੀ ਆ।
ਚੱਲ ਯਾਰ, ਤੇ ਫਿਰ ਕਿੰਨੇ ਕੁ ਮਹੀਨੇ ਦਾ, ਵੀਹ ਦਿਨਾਂ ਦਾ, ਕਿੰਨੇ ਦਿਨਾਂ ਦਾ ਕੱਢਿਆ ਵਿਆਹ?
ਆਹੀ ਨੇ ਮੰਮੀ, ਦਸ ਵੀਹ ਦਿਨ ਹੀ ਨੇ।
ਅੱਛਾ, ਫਿਰ ਤਾਂ ਨੇੜੇ ਹੀ ਆ ਗਿਆ।
ਹਾਂ ਹਾਂ।
ਚਲੋ, ਖਿੱਚ ਕੇ ਤੇ ਕਰਨੀ ਪਊਗੀ ਤਿਆਰੀ ਹੁਣ।
ਹੋਰ ਵਧੀਆ ਕਰਿਓ ਕੁੜੀਆਂ ਵੇਲੇ ਤਾਂ ਮੈਂ ਕਿਹਾ ਨਹੀਂ ਤੁਹਾਨੂੰ, ਬਾਹਲਾ ਤੰਗ ਕੀਤਾ ਨਹੀਂ।
ਹਾਂ, ਨਹੀਂ ਪੁੱਤ, ਜਿੰਨੀ ਕਿ
ਕੋਈ ਨਹੀਂ ਦੀਦੀ, ਤੁਸੀਂ ਟੈਨਸ਼ਨ ਨਾ ਲਓ, ਵਧੀਆ ਹੀ ਕਰਾਂਗੇ।
ਹਾਂ, ਹੁਣ ਕੱਲਾ ਜਵਾਕ ਹੈ, ਹੁਣ ਲਾ ਦਿਓ ਜ਼ੋਰ।
ਹਾਂ, ਦੇਖ ਤੇਰਾ ਭਾਈ ਵੀ ਇਕੱਲਾ ਹੀ ਹੈ, ਜਿਵੇਂ ਤੂੰ ਕਹੇਂਗੀ ਉਵੇਂ ਕਰ ਲਵੇ।
ਹਾਂ
ਅਸੀਂ ਬਾਹਰ ਨਹੀਂ ਹੈਗਾ, ਨਾ ਸੁੱਖ ਬਾਹਰ ਹੈ ਨਾ ਅਸੀਂ ਬਾਹਰ। ਠੀਕ ਹੈ, ਤੇ ਵੱਧ ਤੋਂ ਵੱਧ ਹੀ ਕਰਦੇ ਹੁੰਦੇ ਕੁੜੀਆਂ ਦਾ ਤਾਂ ਹਨਾ।
ਹਾਂ ਮੰਮੀ। ਹਾਂ
ਕੋਈ ਨਾ, ਕਿਹਦਾ ਨੀ ਜੀ ਕਰਦਾ ਵੀ ਅਸੀਂ ਹੁੱਬ ਕੇ ਚੌੜੇ ਹੋ ਕੇ ਜਾਈਏ।
ਹਾਂ, ਠੀਕ ਹੈ ਮੰਮੀ।
ਜਿੰਨਾ ਕਿ ਵੀ ਸਾਡੇ 'ਚ ਗੁੰਜਾਇਸ਼ ਹੈ ਪੁੱਤ, ਲੁਕੋ ਕੇ ਨੀ ਰੱਖਦੇ।
ਅਰਸ਼ ਵਧੀਆ ਆਇਓ ਬਣ ਠਣ ਕੇ।
ਹੋਰ
ਹਾਂ ਹਾਂ ਦੀਦੀ, ਤੁਸੀਂ ਟੈਨਸ਼ਨ ਨਾ ਲਓ, ਵਧੀਆ ਕਰਾਂਗੇ ਸਾਰਾ।
ਹਾਂ, ਵਧੀਆ ਧੂਮ ਧਾਮ ਨਾਲ ਆਇਓ।
ਹਾਂ, ਹੋਰ
ਹਾਂ ਹਾਂ, ਤੁਸੀਂ ਟੈਨਸ਼ਨ ਨਾ ਲਓ, ਤੁਹਾਨੂੰ ਪਤਾ ਲੱਗ ਜੂ ਤੁਹਾਡੇ ਪੇਕੇ ਆ ਗਏ।
ਹਾਂ
ਘੱਗਰਾ ਘੁੱਗਰਾ ਸਮਿਆ ਲਈ,
ਹਾਂ, ਵਧੀਆ ਲਹਿੰਗਾ
ਹਾਂ ਕੋਈ
ਨਚਾਉਣਗੇ ਉੱਥੇ ਮਾਮੀ ਨੂੰ।
ਘੱਗਰਾ ਪਾਉਂਦੀਆਂ ਨੇ ਹੁਣ।
ਹੁਣ ਤਾਂ ਨਚਾਉਂਦੇ ਆ ਮਾਮੀਆਂ
ਹਾਂ ਕੋਈ ਨੀ। ਚੱਲ ਮੈਂ ਚਾਹ
ਹਾਂ,
ਨਾਨੀਆਂ ਨੂੰ, ਨਾਨਕਿਆਂ ਨੂੰ, ਦਾਦਕੇ ਇਕੱਠੇ ਹੀ ਨੱਚਦੇ
ਬਣਾ ਲਿਆਵਾਂ, ਚੰਗਾ ਦੀਦੀ।
ਜਾਗੋ ਵੇਲੇ।
ਆ। ਫਿਰ ਜਾਗੋ ਵੀ ਕੱਢਾਂਗੇ ਨਾ ਫਿਰ। ਤੇ ਚਲੋ ਵਧੀਆ ਭਾਈ, ਸ਼ੁਕਰ ਆ ਪ੍ਰਮਾਤਮਾ ਨੇ ਵਧੀਆ ਦਿਨ ਲਿਆਂਦਾ। ਇਹੋ ਜਿਹੇ ਦਿਨ ਤਾਂ ਕਹਿੰਦੇ ਹੁੰਦੇ ਖੁਸ਼ੀਆਂ ਦੇ ਰੋਜ਼ ਹੀ ਆਉਣ ਭਾਈ।
ਹਾਂ ਮੰਮੀ। ਲੈ ਮੈਂ ਪਹਿਲਾਂ ਤਾਂ ਮੈਂ ਤੁਹਾਨੂੰ ਕਿਹਾ ਨਹੀਂ, ਹੁਣ ਟੂਮ ਛੱਲਾ ਵਧੀਆ ਪਾ ਦਿਓ।
ਤੂੰ ਫਿਕਰ ਨਾ ਕਰ,
ਮੇਰੀ ਦਰਾਣੀ ਜਠਾਣੀ ਚ ਨੱਕ ਨਾ ਵੜਾ ਦਿਓ।
ਉਹਦੇ ਸੁਣ ਵੀ ਨਾ, ਮੇਰੀ ਗੱਲ ਸੁਣ, ਤੂੰ ਜਮਾ ਨਾ ਫਿਕਰ ਕਰ ਪੁੱਤ, ਮੈਂ ਬੈਠੀ ਆ ਨਾ, ਤੇ ਮੇਰੇ ਕੋਲ ਸਿਉਣਾ ਪਿਆ, ਮੇਰੀਆਂ ਟੂਮਾਂ ਪਈਆਂ ਮੈਂ ਜਿੱਕਰ ਬਾਲੇ ਬੂਲੇ ਜਿਹੜੇ ਸੀਗੇ ਪਿੱਪਲ ਪੱਤੀਆਂ।
ਹੂੰ ਹੂੰ ਹੂੰ। ਪਹਿਲਾਂ ਤਾਂ ਮੈਂ ਹੀ ਤੰਗ ਕੀਤਾ ਤੁਹਾਨੂੰ, ਹੁਣ ਵਧੀਆ ਕਰ ਲਓ।
ਤੇ ਜਮਾ ਨਾ ਫਿਕਰ ਕਰ, ਮੇਰੇ ਕੋਲ ਸਭ ਕੁਝ ਪਿਆ।
ਠੀਕ ਹੈ।
ਆ ਚਾਹ ਪੀ ਲਾ।
ਹਲੋ।
ਚੱਲ ਇਹ ਚਾਹ ਪੀਂਦੀ ਐ, ਤੂੰ ਐਂ ਕਰ, ਚਾਹ ਪੀਂਦੇ ਪੀਂਦੇ ਰ- ਰੋਟੀ ਦੀ ਤਿਆਰੀ ਕਰ ਪੁੱਤ।
ਹਾਂ ਮੰਮੀ ਜੀ, ਰੋਟੀ ਬਣਾ ਲੈਣੀ।
ਹਾਂ, ਬਣਾ ਲਾ, ਵਧੀਆ ਕਰੂੰਗੀ, ਜਮਾ ਨਾ ਫਿਕਰ ਕਰ।
ਹਾਂ, ਵਧੀਆ ਕਰਿਓ ਮਾਂ।
ਮੈਂ ਬੈਠੀ ਆ, ਇਹੋ ਜਿਹੀ ਗੱਲ ਨਹੀਂ ਹੋਊਗੀ ਵੀ ਤੇਰਾ ਸਰੀਕੇ 'ਚ ਨੱਕ ਵਢਾਉਂਗੀ ਮੈਂ।
ਹੂੰ। ਹਾਂ, ਹੋਰ ਪਹਿਲਾਂ ਮੈਂ ਹੀ ਨਹੀਂ ਤੰਗ ਕੀਤਾ ਸੋਨੂੰ, ਮੈਂ ਹੀ ਨਹੀਂ ਕਿਹਾ ਪਹਿਲਾਂ।
ਤੇ ਵਧੀਆ ਲਗ ਮੈਂ ਐਂ ਕਹਿੰਦੀ ਆ, ਮੇਰੀ ਗੱਲ ਸੁਣ, ਸੋਨਾ ਪਿਆ, ਚਾਹੇ ਤਾਂ ਤੂੰ ਅੱਜ ਲੈ ਜਾ, ਚਾਹੇ ਨਹੀਂ ਮੈਂ ਫੇਰ ਫੜਾ ਆਉਂਗੀ, ਤੇ ਉਹ ਬਣਾ ਕੇ ਜਿਹੜਾ ਕੁਛ ਮਰਜ਼ੀ ਕਰਾ ਲਈ, ਠੀਕ ਹੈ?
ਹੂੰ ਹੂੰ। ਨਾ ਕੋਈ ਨਾ, ਫੇਰ ਲਿਆਈ। ਹਾਂ, ਫੇਰ ਲਿਆਈ, ਕੋਈ ਨਾ ਤੂੰ ਲਿਆਈ।
ਹਾਂ ਹਾਂ, ਮੈਂ ਲੈ ਆਉਂਗੀ, ਨਾਲੇ ਮਿਲ ਆਉਂਗੀ ਤੇ ਨਾਲੇ ਮੈਂ ਚੱਕ ਲਿਆਊਂ ਜਿਹੜਾ ਮੇਰੇ ਕੋਲ ਪਿਆ, ਤੇ ਆਪਦੀ ਮਰਜ਼ੀ ਨਾਲ ਜਿਹੜਾ ਕੁਛ ਮਰਜ਼ੀ ਕਰਾ ਲਈ, ਠੀਕ ਹੈ ਨਾ?
ਹਾਂ ਹਾਂ, ਠੀਕ ਹੈ ਮਾਂ।
ਹਾਂ ਚਲ ਕੋਈ ਨਹੀਂ, ਪੀ ਲੈ ਚਾਹ।
ਕਿਵੇਂ ਬੇਬੇ ਜੀ, ਇੱਥੇ ਬੈਠੇ ਹੋ, ਅੰਦਰ ਨਹੀਂ ਆਉਣਾ?
ਨਹੀਂ, ਆਏ ਬੈਠੀ ਸੀਗੀ ਵੀ ਸੁੱਖਾ ਆਊਗਾ, ਟਰੈਕਟਰ ਲੈਣ ਗਿਆ, ਵੀ ਫੇਰ ਹੀ ਅੰਦਰ ਜਾਵਾਂ, ਉਹਨੂੰ ਉਡੀਕੀ ਜਾਂਦੀ ਆ। ਕੁੜੀ ਵੀ ਉਡੀਕ ਉਡੀਕ ਵਗ ਗਈ ਵੀ ਵੀਰੇ ਨੂੰ ਮਿਲ ਕੇ ਜਾਵਾਂ, ਤੇ ਆਇਆ ਹੀ ਨਹੀਂ ਹਾਲੇ ਤਾਈਂ।
ਹਾਂ ਹਾਂਜੀ ਮੰਮੀ ਜੀ, ਮੈਂ ਵੀ ਫੋਨ ਕਰਿਆ ਸੀ ਵੀ ਦੀਦੀ ਆਏ ਆ ਘਰੇ ਹਨਾ, ਮੇਰਾ ਫੋਨ ਚੱਕਿਆ ਨੀ ਗਾ ਉਦੋਂ।
ਅੱਛਾ, ਕਰਿਆ ਜੀ ਫੋਨ?
ਹਾਂ, ਫੋਨ ਤਾਂ ਮੈਂ ਕਰਿਆ ਸੀਗਾ।
ਮੈਂ ਤਾਂ ਨਹੀਂ ਕਰਿਆ, ਮੈਂ ਕਿਹਾ ਚੱਲ ਕਾਹਨੂੰ, ਆ ਹੀ ਜਾਊਗਾ, ਪਰ ਉਹੀ ਗੱਲ, ਆਇਆ ਨਹੀਂ ਹਾਲੇ ਤਾਈਂ, ਮੈਨੂੰ ਸਮਾਂ ਫਿਕਰ ਹੋਈ ਪਈ ਹੈਗੀ।
ਹਾਂ, ਚੱਲ ਕੋਈ ਨਹੀਂ, ਮੈਂ ਫੋਨ ਕਰਕੇ ਪੁੱਛਦੀ ਆ ਹਨਾ ਵੀ ਕਿੱਥੇ ਆ।
ਹਾਂ, ਪੁੱਛ ਲਓ। ਚੱਲ ਮੈਂ ਵੀ ਆਉਣੀ ਆ, ਹੁਣ ਤਾਂ ਧੁੱਪ ਵੀ ਕਾੜੀ ਹੋਈ ਪਈ ਹੈਗੀ।
ਵੀ ਟਰੈਕਟਰ ਵਾਲਾ ਕੰਮ ਤਾਂ ਹੋ ਗਿਆ, ਦਈਏ ਘਰੇ ਆ ਖੁਸ਼ਖਬਰੀ। ਲੈ ਆ ਪਈ ਆ ਮਾਤਾ ਦਾ ਧੁੱਪੀ ਬੈਠੀ ਨੇ ਸਾਰਾ ਦਿਨ।
ਉਹ ਤੈਨੂੰ ਡਿੱਕੀ ਸੀ, ਆ ਗਿਆ ਸੁੱਖ?
ਹਾਂ ਮੈਂ ਆ ਗਿਆ।
ਤੇ ਟਰੈਕਟਰ ਕਿੱਥੇ ਆ?
ਉਹ ਟਰੈਕਟਰ ਤਾਂ ਲੈ ਆਇਆ ਮੈਂ।
ਕਿੱਥੇ ਆ ਫਿਰ ਉਹ?
ਟਰੈਕਟਰ ਵਧੀਆ ਭਾਅ ਦੇ ਭਾਅ ਮਿਲ ਗਿਆ ਟਰੈਕਟਰ ਤਾਂ, ਉੱਥੇ ਵਰਕਸ਼ਾਪ ਤੇ ਖੜਾਇਆ, ਮਾੜਾ ਮੋਟਾ ਜਿਹਾ ਹੱਥ ਫੇਰੇ ਹਲਾਉਣ ਵਾਲਾ, ਉਹ ਕਰ ਮਾਰਨ ਵਾਲਾ ਸੀ।
ਅੱਛਾ, ਮਾੜਾ ਮੋਟਾ ਲੋਟ ਜਿਹਾ ਕਰਾਉਣ ਵਾਲਾ ਹੁੰਦਾ ਹੀ ਹੈ।
ਉਹ ਠੀਕ ਸੀ ਮਾੜਾ ਮੋਟਾ, ਮੈਂ ਦਿਖਾ ਲਈਏ, ਫਿਰ ਵੀ ਮਿਸਤਰੀ ਨੂੰ ਪਤਾ ਹੁੰਦਾ ਨਾ ਟਰੈਕਟਰ ਕਿਵੇਂ ਆ ਕਿਵੇਂ ਨਹੀਂ।
ਅੱਛਾ, ਹਾਂ, ਚੱਲ ਆ ਤਾਂ ਵਧੀਆ ਹੋ ਗਿਆ।
ਹਾਂ ਮੈਂ ਕਿਹਾ ਕੋਈ ਨੁਕਸ ਨਕਸ ਨਾ ਹੋਵੇ ਨਾ ਅਗਲਾ, ਤੁਹਾਨੂੰ ਪਤਾ ਅੱਜ ਕੱਲ੍ਹ ਦਲਾਲਾਂ ਦਾ ਵੀ ਸਰੀ ਪਿਆ ਹੈਗਾ,
ਸਰੇ ਹੀ ਪਿਆ, ਉਹਨਾਂ ਨੇ ਤਾਂ ਆਪਦਾ ਵਿੱਚੋਂ ਲੈਣਾ ਹੁੰਦਾਗਾ।
ਉਹ ਤੁੱਥ ਮੁੱਥ ਕਰਕੇ ਹੀ ਵੇਚ ਦਿੰਦੇ ਨੇ।
ਹਾਂ ਹੀ ਵੇਚ ਦਿੰਦੇ ਨੇ, ਬਾਹਲੀ ਹਵਾ ਜੀ ਭਰ ਦਿੰਦੇ ਅਗਲੇ ਚ ਵੀ ਇਹ ਤਾਂ ਆਏ ਆ, ਇਹ ਤਾਂ ਬਾਹਲਾ ਵਧੀਆ, ਤਾਂ ਫਲਾਨਾ ਤੇ ਹਾਂ ਹਾਂ,
ਹਾਂ ਤਾਂ ਕਰਕੇ ਮਿਸਤਰੀ ਨੂੰ ਦਿਖਾਇਆ, ਮੈਂ ਕਿਹਾ ਤੂੰ ਦੇਖ ਚੈੱਕ ਕਰ ਵੀ ਕੋਈ ਪ੍ਰੋਬਲਮ ਤਾਂ ਨਹੀਂ, ਕੋਈ ਚੀਜ਼ ਟੁੱਟੀ ਭੱਜੀ ਕੁਛ ਵੀ ਲਾ ਲਾ ਹਨਾ।
ਚਲ ਠੀਕ ਹੈ।
ਹਾਂ
ਤੇ ਕੁਛ ਤਾਂ ਲੈ ਆਉਂਦਾ, ਆ ਗਿਆ ਖਾਲੀ, ਮਿੱਠਾ ਤਾਂ ਲੈ ਆਉਂਦਾ ਮੂੰਹ ਮਿੱਠਾ ਕਰਨ ਵਾਸਤੇ।
ਉਹ ਮਿੱਠਾ ਤਾਂ ਵੀ ਅੱਡੇ ਤੋਂ ਫੜ ਲਿਆਉਂ ਪਿੰਡੋਂ ਮੈਂ, ਕੋਈ ਚੱਕਰ ਨਾ ਮੰਨ।
ਪਿੰਡਾਂ ਅੱਡੇ ਤੇ ਫੜ ਉੱਥੋਂ ਆ ਗਿਆ ਈ
ਤੇ ਨਾਲੇ ਹਰਸ਼ ਦਾ ਫੋਨ ਆਇਆ ਸੀਗਾ ਮੇਰੇ ਕੋਲੇ ਵੀ ਭੈਣ ਆਈ ਸੀ ਹੈਂ।
ਉਹ। ਹੋਰ ਹੋਰ ਪੁੱਤ ਡੀਕ ਡੀਕ ਵਗ ਗਈ, ਕਹਿੰਦੀ ਸੀ ਵੀਰੇ ਨੂੰ ਮਿਲ ਕੇ ਹੀ ਜਾਊਂਗੀ।
ਰਹਿ ਜਾਂਦੀ ਅੱਜ ਕਿਹੜਾ ਫਿਰ?
ਅਰੇ ਹਾਂ, ਕਿੱਥੇ ਸਰਦਾ, ਵੀਹ ਦਿਨ ਤਾਂ ਰਹਿ ਗਏ ਸਾਰੇ ਵਿਆਹ 'ਚ।
ਅੱਛਾ ਗਿੰਦੀ ਦੇ ਵਿਆਹ ਚ।
ਹੋਰ ਇੰਨਾ ਦਿਨ ਥੋੜੇ ਆ, ਉਹ ਕਿੱਥੇ ਉਹ ਰਹਿ ਸਕਦੀ ਹੈਗੀ।
ਅੱਛਾ ਇਹ ਤਾਂ ਖਰਚਾ ਆ ਗਿਆ ਨਾ ਨਾਨਕ ਚੱਕ ਦਾ।
ਚੱਲ ਕੋਈ ਨਹੀਂ, ਕਰ ਲਾਂਗੇ, ਪਰਮਾਤਮਾ ਆਪੇ ਦੇ ਦਿੰਦਾ ਇਹਨਾਂ ਦੇ ਕਰਮਾਂ ਦਾ, ਧੀਆਂ ਦੇ ਕਰਮਾਂ ਦਾ ਆਪੇ ਹੀ ਦਿੰਦਾ, ਫਿਕਰ ਨਾ ਕਰ ਤੂੰ।
ਹੂੰ ਸਹੀ ਗੱਲ ਆ, ਨਾ ਨਾ ਸਹੀ ਗੱਲ ਆ। ਚੱਲ ਹਰਸ਼ ਕੋਲ ਜਾਣਾ, ਠੀਕ ਆ, ਅੰਦਰ ਮੈਂ ਤੇਰੇ ਨਾਲ ਖੁਸ਼ਖਬਰੀ ਹਰਸ਼ ਨੂੰ।
ਹਾਂ ਜਾ ਜਾ ਜਾ, ਹਾਂ ਦੱਸ ਦੇ ਉਹਨੂੰ, ਉਹ ਤਾਂ ਆਪ ਉਡੀਕੀ ਜਾਂਦੀ ਹੈ।
ਠੀਕ ਆ, ਠੀਕ।
ਚਲ ਵਧੀਆ ਹੋ ਗਿਆ, ਆਪਦਾ ਸੰਦ ਬਣ ਗਿਆ, ਖੇਤੀ ਕਰੂਗਾ ਮੌਜ ਨਾਲ, ਮੰਗਣਾ ਤਾਂ ਨਹੀਂ ਪਊਗਾ ਕਿਸੇ ਤੋਂ। ਨਹੀਂ ਅਗਲੇ ਦਾ ਆਸਾਨ ਹੁੰਦਾ ਵੀ ਖੇਤੀ ਵਾਲੇ ਨੇ ਆਪਦਾ ਨਹੀਂ ਲੈ ਸਕਦੇ। ਚੱਲ ਵਾਹਿਗੁਰੂ ਨੇ ਸੁਣ ਲਈ ਸਾਡੀ ਵੀ।
ਸੁੱਖ, ਤੁਸੀਂ ਕਿਵੇਂ ਟੈਨਸ਼ਨ 'ਚ ਬੈਠੇ ਹੋ?
ਟੈਨਸ਼ਨ ਦਾ ਕੁਝ ਨਹੀਂ ਯਾਰ।
ਹੁਣ ਤਾਂ ਟਰੈਕਟਰ ਵੀ ਲਿਆਓ, ਖੁਸ਼ ਹੋਵੋ।
ਉਹ ਟਰੈਕਟਰ ਤਾਂ ਲੈ ਆਏ, ਤੈਨੂੰ ਪਤਾ ਕਬੀਲਦਾਰੀ ਦਾ ਕੰਮ ਆ, ਤੇ ਉਧਰੋਂ ਵਿਆਹ ਆ ਗਿਆ ਗਿੰਦੀ ਦਾ, ਭੈਣ ਵਿਆਹ ਲੈ ਕੇ ਆਈ ਸੀ।
ਬੇਬੇ ਕੀ ਕਹੀ ਜਾਂਦੇ ਤੁਹਾਨੂੰ?
ਬੇਬੇ ਨੂੰ ਤਾਂ ਮੈਂ ਇਹੀ ਕਹਿੰਦਾ ਸੀਗਾ ਵੀ ਐਂ ਕਰਕੇ ਵਿਆਹ ਆ ਗਿਆ ਸੁੱਖ ਨਾਲ, ਇੱਕ ਤਾਂ ਆਪਣਾ ਭਾਣਜਾ ਗਾ ਨਾ, ਵੀ ਵਿਆਹ ਤਾਂ ਹੁਣ ਤੈਨੂੰ ਪਤਾ ਵਧੀਆ ਕਰਨੇ, ਨਾਨਕ ਛੱਕ ਭਰਨ ਹੀ ਆ ਹਨਾ, ਹਰੇਕ ਹੀ ਭਰਦਾ ਗਾ।
ਹਾਂ ਹਾਂ ਹਾਂ, ਉਹ ਤਾਂ ਆਪਾਂ ਦੇਣ ਲੈਣ ਕਰਾਂਗੇ ਵਧੀਆ।
ਹਾਂ, ਤੇ ਮਾਂ ਨੂੰ ਐਂ ਕਿਹਾ ਸੀਗਾ ਮੈਂ ਹੁਣ ਲੱਖ ਰੁਪਏ ਟਰੈਕਟਰ ਤੇ ਲਾਤਾ, ਵੀ ਹੁਣ ਵੀ ਉੱਥੋਂ ਕਿੱਥੋਂ ਹੱਲ ਕਰਾਂਗੇ ਰੁਪਈਆਂ ਦਾ, ਹੁਣ ਤੈਨੂੰ ਨਹੀਂ ਪਤਾ ਕਿੱਥੇ ਇੰਨੇ ਰੁਪਈਏ ਕਿੱਥੇ ਨੇ, ਹੁਣ ਕਰਨਾ ਹੀ ਪਊ ਹੱਲ।
ਹੂੰ। ਚੱਲ ਸੁੱਖ, ਉਹ ਗੱਲ ਤਾਂ ਛੱਡੋ, ਤੇ ਜਿਹੜੇ ਪੈਸੇ ਤੁਹਾਨੂੰ ਬੇਬੇ ਨੇ ਦਿੱਤੇ ਸੀ ਨਾ ਟਰੈਕਟਰ ਵਾਸਤੇ, ਉਹ ਕਿਤੋਂ ਬਾਹਰੋਂ ਨਹੀਂ ਲੈ ਕੇ ਆਈ ਸੀਗੇ, ਉਹ ਪੈਸੇ ਸਾਰੇ ਘਰ ਦੇ ਹੀ ਸੀਗੇ।
ਹਾਂ, ਘਰ ਦੇ ਪੈਸੇ। ਹਰਸ਼ਾ ਕੀ ਬਾਜ਼ਾਰ ਤੇ ਪਾਈ ਜਾਂਦੀ ਆ ਯਾਰ?
ਬਾਜ਼ਾਰ ਦਾ ਸੁੱਖ ਇਹ ਕਿ ਬੇਬੇ ਨੇ ਜਿਹੜੇ ਪੈਸੇ ਦਿੱਤੇ ਆ ਨਾ ਤੁਹਾਨੂੰ, ਘਰ ਦਾ ਸਾਰਾ ਸਿਉਣਾ ਵੇਚ ਕੇ ਦਿੱਤੇ ਆ।
ਸਿਉਣਾ ਵੇਚ ਤਾਂ ਏਡੀ ਵੱਡੀ ਗੱਲ ਹੋਈ, ਘਰੇ ਮੈਨੂੰ ਦੱਸਿਆ ਨਹੀਂਗਾ।
ਸੁੱਖ, ਮੈਨੂੰ ਤਾਂ ਲੱਗਾ ਕਿ ਤਾਂ ਬੇਬੇ ਨੇ ਤੁਹਾਡੇ ਕੋਲੇ ਰਹਿ ਕਰਕੇ ਫੇਰ ਹੀ ਮੇਰੇ ਕੋਲੇ ਪੁੱਛਿਆ ਹੋਣਾ, ਤਾਂ ਮੈਂ ਤੁਹਾਡੇ ਕੋਲੇ ਗੱਲ ਨਹੀਂ ਕਰੀ।
ਮੇਰੇ ਕੋਲੇ ਬੇਬੇ ਨੇ ਕੋਈ ਰਾਏ ਨਹੀਂ ਕਰੀ, ਠੀਕ ਆ? ਉਦੋਂ ਹੀ ਬੇਬੇ ਲੱਖ ਰੁਪਏ ਮੈਨੂੰ ਦੇ ਕੇ ਗਈ ਤੇ ਉਦੋਂ ਵੀ ਬੇਬੇ ਕਹਿੰਦੀ ਮੇਰੇ ਕੋਲੇ ਰੁਪਈਏ ਹੈਗੇ ਸੀਗੇ, ਕਹਿੰਦੀ ਵੀਹ ਹਜ਼ਾਰ ਕਿਸੇ ਤੋਂ ਪੁੱਛ ਕੇ ਲਈ ਹੈਗੀ ਮੈਂ।
ਸੁੱਖ, ਬੇਬੇ ਕੋਲੇ ਸਾਰਾ ਸਿਉਣਾ ਤਾਂ ਹੈਗਾ, ਤੇ ਪਰ ਮੈਨੂੰ ਇਸ ਗੱਲ ਦਾ ਪਤਾ ਕਰਨਾ ਪਊਗਾ ਵੀ ਸੋਨਾ ਹੈ ਕਿਹੜਾ।
ਹਰਸ਼, ਕੀ ਪਤਾ ਕਰੇਂਗੀ ਤੂੰ ਸੋਨੇ ਦਾ? ਐਂ ਕਿ ਬੇਬੇ ਕੋਲੇ ਪੇਟੀਆਂ ਭਰੀਆਂ ਪਈਆਂ ਨੇ ਸੋਨੇ ਦੀਆਂ? ਨਾਲੇ ਜਦੋਂ ਆਪਣਾ ਵਿਆਹ ਹੋਇਆ ਸੀ ਨਾ, ਬੇਬੇ ਨੇ ਉਹਨੂੰ ਸਾਰਾ ਸੋਨਾ ਦ- ਦਿਖਾਤਾ ਸੀ ਵੀ ਆਹ ਤੇਰੀ ਬਹੂ ਨੂੰ ਪਾਉਣਾ ਸੋਨਾ ਮੈਂ।
ਸੁੱਖ, ਸਿਉਣਾ ਤਾਂ ਜਿਹੜਾ ਪਾਉਣਾ ਸੀ ਪਾਤਾ, ਪਰ ਮੰਮੀ ਨੇ ਮੇਰੇ ਪੇਕਿਆਂ ਵਾਲਾ ਸਿਉਣਾ ਹੀ ਵੇਚਿਆ, ਆਪਦਾ ਬੇਬੇ ਕੋਲੇ ਸਾਰਾ ਸਿਉਣਾ ਪਿਆ।
ਹਲੇ ਕਈਆਂ ਗੱਲਾਂ ਕਰੀ ਜਾਂਦੀ ਆ, ਬੇਬੇ ਤੇਰੇ ਪੇਕਿਆਂ ਦਾ ਸੋਨਾ ਕਿਉਂ ਵੇਚੂਗੀ? ਨਾਲੇ ਉਹਨੂੰ ਕੀ ਲੋੜ ਆ?
ਸੁੱਖ, ਉਹ ਤਾਂ ਨਹੀਂ ਮੈਨੂੰ ਪਤਾ, ਪਰ ਮੇਰੀ ਗੱਲ ਤੇ ਵਿਸ਼ਵਾਸ ਕਰੋ ਵੀ ਬੇਬੇ ਨੇ ਮੇਰੇ ਪੇਕਿਆਂ ਵਾਲਾ ਸਿਉਣਾ ਹੀ ਵੇਚਿਆ।
ਹਰਸ਼, ਤੂੰ ਗੱਲਾਂ ਕਹੀਆਂ ਕਹੀ ਨਾ, ਪਰ ਮੈਨੂੰ ਯਕੀਨ ਨਹੀਂ ਆਉਂਦਾ, ਠੀਕ ਆ ਯਾਰ ਆਹ ਗੱਲ ਦਾ।
ਸੁੱਖ, ਜਦੋਂ ਦੀਦੀ ਆਈ ਸੀਗੀ ਉਦੋਂ ਬੇਬੇ ਨੇ ਪਤਾ ਕੀ ਕਿਹਾ ਸੀ ਦੀਦੀ ਨੂੰ?
ਹਾਂ,
ਵੀ ਤੂੰ ਟੈਨਸ਼ਨ ਨਾ ਲੈ, ਮੇਰੇ ਕੋਲੇ ਸਾਰਾ ਕੁਝ ਪਿਆ, ਮੈਂ ਆਪੇ ਕਰੂੰਗੀ।
ਉਹ ਮੈਂ ਸਾਰਾ ਕੁਝ ਦਾ ਮਤਲਬ ਐ ਤਾਂ ਨਹੀਂ ਯਾਰ ਵੀ ਸੋਨਾ ਪਿਆ ਬੇਬੇ ਕੋਲੇ।
ਜੇ ਤੁਹਾਨੂੰ ਨਹੀਂ ਵਿਸ਼ਵਾਸ ਹੁੰਦਾ ਨਾ, ਤੁਸੀਂ ਮੇਰੇ ਕਹਿਣ। ਸੁੱਖ, ਤੁਸੀਂ ਮੇਰਾ ਇੱਕ ਕੰਮ ਕਰੋ।
ਹਾਂ ਹਰਸ਼, ਦੱਸ ਤੇਰਾ ਕੀ ਕੰਮ ਕਰਾਂ ਮੈਂ? ਹਰਸ਼, ਮੇਰੀ ਗੱਲ ਸੁਣ, ਜੇ ਆਹ ਗੱਲ ਝੂਠ ਨਿਕਲੀ ਨਾ, ਮੈਥੋਂ ਬੁਰਾ ਕੋਈ ਨਹੀਂ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੁਣੀ ਕਰਦਾ, ਠੀਕ ਆ? ਮੈਂ ਜਾਨਾ ਬੇਬੇ ਕੋਲੇ, ਹੁਣੀ ਪਤਾ ਲੱਗ ਜਾਊਗਾ। ਉਹ ਕੀ ਗੱਲ ਮਾਂ, ਬੜੀ ਟੈਨਸ਼ਨ 'ਚ ਬੈਠੀ ਆ, ਕੀ ਹੋਇਆ? ਕਦੇ ਵਿਆਹ ਦੀ ਟੈਨਸ਼ਨ ਤਾਂ ਨੀ ਲਈ ਬੈਠੀ?
ਨਾ ਨਾ, ਵਿਆਹ ਦੀ ਟੈਨਸ਼ਨ ਕਾਹਦੀ ਹੈ, ਸੁੱਖ ਨਾਲ ਵਧੀਆ ਕਰਕੇ ਆਵਾਂਗੇ।
ਉਹ ਉਹ ਟੈਨਸ਼ਨ ਨਾ ਲੈ, ਆਪਾਂ ਨਾਨਕ ਛੱਕ ਨਾ ਪੂਰੇ ਸ਼ੌਂਕ ਦੀ ਭਰ ਕੇ ਆਵਾਂਗੇ।
ਹਾਂ ਪੁੱਤ ਹਾਂ, ਮੈਨੂੰ ਪਤਾ ਹੈ।
ਹਾਂ
ਐਂ ਕਿਹੜਾ ਹੁਣ ਤੂੰ ਭੱਜਿਆ ਤਾਂ ਨਹੀਂ ਹੈਗਾ, ਭੈਣਾਂ ਦੇ ਵਿਹਾਰਾਂ ਤੋਂ ਨਹੀਂ ਭੱਜਿਆ ਜਾਂਦਾ ਹੁੰਦਾ ਭਾਈ, ਭਰਜਾਈਆਂ ਤੋਂ, ਨਾਨਕਿਆਂ ਤੋਂ।
ਹਾਂ, ਉਹੀ ਤਾਂ ਗੱਲ ਆ ਮਾਂ, ਕੋਈ ਗੱਲ ਨਹੀਂ, ਕਰ ਲਾਂਗੇ ਹੱਲ ਕਿਤੋਂ।
ਹਾਂ, ਨਹੀਂ ਨਹੀਂ, ਕੋਈ ਨਹੀਂ, ਮੇਰੇ ਕੋਲ ਸਭ ਕੁਛ ਪਿਆ, ਕਰ ਲਾਂਗੇ ਆਪਾਂ।
ਸਭ ਕੁਝ ਪਿਆ ਮਾਂ,
ਹਾਂ, ਸਿਉਣਾ ਪਿਆ ਮੇਰੇ ਕੋਲੇ।
ਸੋਨਾ ਪਿਆ।
ਹੋਰ ਹੁਣ ਤਾਂ ਹੀ ਤਾਂ ਕਹਿੰਦੇ ਵੀ ਤੂੰ ਟੈਨਸ਼ਨ ਨਾ ਲੈ, ਮੈਨੂੰ ਕੋਈ ਟੈਨਸ਼ਨ ਨਹੀਂ।
ਕੀ ਕਿਹਾ ਮੰਮੀ ਜੀ ਤੁਸੀਂ?
ਉਹ ਕੁਛ ਨਹੀਂ, ਮੰਮੀ ਦਾ ਮੰਮੀ ਦਾ ਵਿਆਹ ਦੀ ਗੱਲ ਕਰੀ ਜਾਂਦੇ ਨੇ, ਗਿੰਦੇ ਵਿਆਹ ਦੀ।
ਸੁੱਖ, ਕੀ ਕਹਿੰਦੇ ਮੰਮੀ?
ਕਹਿੰਦੀ ਸੋਨਾ ਮੇਰੇ ਕੋਲੇ ਪਿਆ ਸਭ ਕੁਝ, ਤੂੰ ਟੈਨਸ਼ਨ ਨਾ ਲੈ ਕਹਿੰਦੀ ਇਸ ਵਾਰ।
ਹੋਰ।
ਅੱਛਾ।
ਹਾਂ।
ਇਹ ਕਰਮਜੀਤ ਦਾ ਮੈਨੂੰ ਪਤਾ ਸੀਗਾ ਵੀ ਕਰਮਜੀਤ ਦੇ ਮੁੰਡੇ ਦਾ ਮੁੰਡੇ ਦਾ ਵਿਆਹ ਆਊਗਾ ਤੇ ਵਧੀਆ ਕਰਾਂਗੇ ਗਿੰਦੇ ਦਾ।
ਅੱਛਾ। ਚੱਲ ਜਿਹੜਾ ਸੋਨਾ ਹੈਗਾ ਵਾ ਮੈਨੂੰ ਫੜਾ ਦੇ, ਉਹਨੂੰ ਬਣਾ ਬਣੂ ਕੇ ਆਪਾਂ ਕੋਈ ਹੋਰ ਵਧੀਆ ਬਣਵਾ ਲਾਂਗੇ।
ਮੰਮੀ ਜੀ, ਦਿਖਾ ਦਿਓ ਸੋਨਾ, ਨਾਲੇ ਅਸੀਂ ਦੇਖ ਵੀ ਲਵਾਂਗੇ ਕਿੰਨਾ ਕੁ ਪਿਆ।
ਤੇ ਮੈਨੂੰ ਸੋਨਾ ਦਿਖਾ ਦਿਓ, ਨਾਲੇ ਦੇਖ ਲਾਂਗੇ ਕਿੰਨਾ ਕੁ ਪਿਆ, ਕਿੰਨਾ ਕੁ ਹੋਰ ਲਿਆਉਣਾ ਪਊ ਆਪਾਂ ਨੂੰ ਫਿਰ।
ਲੈ ਦੇਖ ਲੈ, ਇਹ ਤਾਂ ਇੱਥੇ ਹੀ ਖੜ ਗਈ, ਕਿਵੇਂ ਦਿਖਾਵਾਂ? ਦਿਖਾ ਦੂੰਗੀ, ਹਜੇ ਮੈਂ ਠਹਿਰ ਕੇ ਦਿਖਾਉਂਗੀ, ਰੋਟੀ ਰੂਟੀ ਖਾ ਲਾਂ ਤੇ ਡੂੰਘਾ ਪਿਆ ਨਾਲੇ ਉਹ।
ਓਏ ਮਾਂ, ਹੁਣ ਹਰਸ਼ ਵਿੱਚ ਹੀ ਸਾਰਿਆਂ ਨੂੰ ਵਿਹਲੇ ਆ ਤੂੰ, ਮੈਂ ਖੇਤ ਵਗ ਜੂੰਗਾ, ਹੁਣ ਦੇਖ ਲੈਂਦੇ ਆ।
ਮੰਮੀ, ਨਾਲੇ ਸਿਉਣੇ ਵਰਗੀ ਚੀਜ਼ ਕੋਈ ਐਂ ਕਿਵੇਂ ਰੱਖ ਦੂਗਾ? ਕਿਤੇ ਤੁਸੀਂ ਵੇਚ ਤਾਂ ਨਹੀਂ ਦਿੱਤਾ?
ਨਹੀਂ ਨਹੀਂ, ਵਿੱਚ ਤਾਂ ਕਾਹਨੂੰ ਹੈ, ਕੋਈ ਨਹੀਂ, ਠਹਿਰ ਕੇ ਦਿਖਾ ਦੂੰਗੀ।
ਹਰਸ਼, ਇਹ ਕਈਆਂ ਗੱਲਾਂ ਕਰੀਆਂ ਜਾਨੀ ਆ ਤੂੰ, ਸੋਨਾ ਵੇਚਤਾ। ਮਾਂ ਨੂੰ ਸੋਨਾ ਵੇਚਣ ਦੀ ਕੀ ਲੋੜ ਆ ਗਈ?
ਸੁੱਖ, ਤੁਸੀਂ ਮੰਮੀ ਨੂੰ ਹੀ ਪੁੱਛ ਲਓ।
ਮਾਂ, ਤੂੰ ਸੋਨਾ ਦਿਖਾ ਕੇ ਨਾ।
ਦਿਖਾਉਂਗੀ, ਮੈਂ ਤੁਹਾਨੂੰ ਐਂ ਕਹੀ ਜਾਨੀ ਵੀ ਡੂੰਘਾ ਹੀ ਪਿਆ ਗਾ, ਮੈਂ ਦੇ ਭਾਲ ਕੇ ਰੱਖ ਲੂੰਗੀ, ਫਿਰ ਤੁਹਾਨੂੰ ਮੈਂ ਵਿਖਾ ਦੂੰ, ਤੁਹਾਨੂੰ ਦੇ ਅੱਗੇ ਰੱਖੂੰ ਤੁਹਾਡੇ ਦੋਨਾਂ ਦੇ ਬਸ।
ਸੁੱਖ, ਬੇਬੇ ਨੇ ਸਾਰਾ ਸਿਉਣਾ ਵੇਚਤਾ ਤੇ ਬੇਬੇ ਨੂੰ ਪੁੱਛ ਲਓ ਹੁਣ ਤੁਸੀਂ ਵੇਚਿਆ ਕਿ ਨਾ।
ਚੱਲ ਫਿਰ ਮੈਂ ਹਾਂ। ਮਾਂ, ਸੱਚ ਦੱਸ ਦੇ ਕਿ ਸੁਨਿਆਰੇ ਕੋਲੇ ਜਾਵਾਂ, ਪਤਾ ਕਰਕੇ ਆਵਾਂ ਮੈਂ?
ਉਹ ਪੁੱਤ, ਹਾਂ ਦੱਸਦੀ ਆ ਤੈਨੂੰ, ਜਿਹੜਾ ਇਹਦਾ ਹਰਸ਼ ਵਾਲਾ ਸਿਉਣਾ ਸੀ ਨਾ, ਜਦੋਂ ਤੂੰ ਟਰੈਕਟਰ ਲਿਆ ਉਹ ਉਦੋਂ ਵੇਚਿਆ ਮੈਂ।
ਮਾਂ, ਟਰੈਕਟਰ ਲਿਆ, ਸੋਨਾ ਵੇਚਤਾ, ਤੂੰ ਮੈਨੂੰ ਇੱਕ ਵਾਰ ਦੱਸ ਤਾਂ ਸਕਦੇ ਤੁਸੀਂ। ਨਾਲੇ ਹਰਸ਼ ਵਾਲਾ ਸੋਨੀ ਕਿਉਂ ਵੇਚਿਆ ਫਿਰ ਤੁਸੀਂ ਨੇ?
ਫੇਰ ਕੀ ਹੁੰਦਾ, ਇਹ ਵੀ ਤਾਂ ਆਪਣਾ ਘਰ 'ਚ ਹੀ ਹੈ, ਇਹ ਕਿਹੜਾ ਬਗਾਨਾ ਜੀ ਆਪਣਾ ਹੁਣ ਇਹ। ਤੇ ਨਾਲੇ ਜਿਹੜਾ ਮੇਰੇ ਵਾਲਾ ਸੀ ਉਹ ਪਿਆ, ਉਹ ਐਂ ਰੱਖਿਆ ਸੀ ਕਿ ਕਰਮਜੀਤ ਦੇ ਮੁੰਡੇ ਦਾ ਵਿਆਹ ਆਊਗਾ ਨਾ ਗਿੰਦੇ ਦਾ, ਉਦੋਂ ਵੇਚ ਕੇ ਉਹਨੂੰ ਜਿਹੜੇ ਟੂਮ ਪਾਉਣੀ ਆ ਉਦੋਂ ਪਾ ਦਾਂਗੇ, ਤਾਂ
ਉਹ
ਮੰਮੀ ਜੀ, ਤੁਸੀਂ ਇੱਕ ਵਾਰੀ ਵੀ ਨਹੀਂ ਸੋਚਿਆ ਮੇਰਾ ਸਿਉਣਾ ਵੇਚਣ ਲੱਗੇ?
ਰੱਖਿਆ।
ਮੈਂ ਇੱਕ ਵਾਰ ਸੋਚ ਲੈਂਦਾ, ਤੂੰ ਉਹ ਸੋਨਾ ਵੇਚ ਦਿੰਦੀ, ਕੋਈ ਇਹਨੇ ਹੋਰ ਹੱਲ ਕਰ ਲੈਂਦੇ ਆਪਾਂ ਕੋਈ ਗਿੰਦੀ ਦੇ ਵਿਆਹ ਵੇਲੇ ਨੂੰ।
ਚੱਲ ਕੋਈ ਨਹੀਂ, ਫਿਰ ਇਹ ਕਿਹੜਾ ਕੋਈ ਬਗਾਨੀ ਆਪਣੀ ਹੈ। ਥੋ
ਉਹ ਬਗਾਨੇ ਦੀ ਗੱਲ ਨਹੀਂ ਹੁੰਦੀ ਮਾਂ, ਇਹਦੀ ਮਾਂ ਪਿਓ ਨੇ ਯਾਦ ਸੀ ਉਹਦੇ ਚ, ਯਾਦਾਂ ਹੁੰਦੀਆਂ, ਕੁਝ ਵੀ ਲਾ ਲਾ ਹਨਾ, ਨਿਸ਼ਾਨੀ ਸੀ ਇਹਦੀ ਮਾਂ ਦੀ ਤੇ ਪਿਓ ਦੀ।
ਕੋਈ ਕੋਈ ਨਹੀਂ ਪੁੱਤ, ਮੈਂ ਤੇਰਾ ਸਿਉਣਾ, ਚੱਲ ਕੋਈ ਨਹੀਂ, ਮੈਂ ਇਹਦਾ ਸਿਉਣਾ ਬਣਾ ਕੇ ਦੇ ਦੂੰਗੀ ਇਹਨੂੰ ਜਿਹੜਾ।
ਮੰਮੀ ਜੀ, ਭਾਵੇਂ ਤੁਸੀਂ ਮੈਨੂੰ ਕਿੰਨਾ ਹੀ ਸਿਉਣਾ ਬਣਾ ਕੇ ਦੇ ਦਿਓ, ਪਰ ਜਿਹੜੇ ਮੇਰੇ ਮਾਂ ਪਿਓ ਦੀਆਂ ਸੀਸਾਂ ਸੀ ਨਾ ਉਹ ਸਿਉਣੇ 'ਚ, ਉਹ ਨਹੀਂ ਮਿਲਣੀਆਂ ਹੁਣ ਮੈਨੂੰ।
ਮਾੜਾ ਮੋਟਾ ਦੇਖਣਾ ਸੀ ਮਾਂ ਤੁਸੀਂ ਨੇ, ਬਹੁਤ ਵੱਡੀ ਗਲਤੀ ਕਰੀ ਤੁਸੀਂ ਨੇ।
ਚੱਲ ਪੁੱਤ, ਉਹ ਤਾਂ ਹੁਣ ਜਿਹੜੀ ਗਲਤੀ ਹੋ ਗਈ ਹੋ ਗਈ, ਆਪਣੇ ਘਰ ਪਿੱਛੇ ਕਰੀਏ ਨਾ ਵੀ ਤੂੰ ਬਿਰ ਬਿਰ ਕਰਦਾ ਫਿਰਦਾ ਸੀ ਟਰੈਕਟਰ ਲੈਣ ਨੂੰ।
ਜਦੋਂ ਆਪਾਂ ਇਹਦਾ ਸੋਨਾ ਬਣਾ ਕੇ ਦੇਖ ਸਕ ਦੇ ਸਕਦੇ ਹਾਂ, ਫਿਰ ਉਹ ਸੋਨਾ ਵੇਚਦੇ ਸੀ, ਹੋਰ ਸੋਨਾ ਨਹੀਂ ਬਣਾ ਸਕਦੇ ਸੀ ਆਪਾਂ? ਹੋਰ ਵੀ ਬਣਾ ਸਕਦੇ ਸੀ ਸੋਨਾ ਆਪਾਂ।
ਹੁਣ ਬਣਾ ਦਿਆਂਗੇ, ਫੇਰ ਕੀ ਹੋ ਜਾਊਗਾ।
ਮੰਮੀ ਜੀ, ਆਹੀ ਫਰਕ ਹੁੰਦਾ ਸੱਸ ਤੇ ਮਾਂ 'ਚ। ਸੱਸ ਮਾਂ ਕਦੇ ਜਵਾਕਾਂ 'ਚ ਵਿਤਕਰਾ ਨਹੀਂ ਕਰਦੀ ਤੇ ਸੱਸ ਤੁਸੀਂ ਦੇਖ ਲਓ ਕਰਿਆ।
ਨਹੀਂ ਪੁੱਤ, ਮੈਂ ਤੇਰੇ ਨਾਲ ਵਿਤਕਰਾ ਜਮਾ ਨਹੀਂ ਕੀਤਾ, ਤੈਨੂੰ ਪੁੱਛ ਕੇ ਮੈਂ ਸੋਨਾ ਵੇਚਿਆ ਤੇ ਮੈਂ ਕੋਈ ਓਹਲਾ ਨਹੀਂ ਰੱਖਿਆ ਤੈਨੂੰ ਸਾਰੇ।
ਮੰਮੀ ਜੀ, ਤੁਸੀਂ ਐਂ ਕਿਹਾ ਸੀ ਆਪਾਂ ਘਰ ਦਾ ਸਿਉਣਾ ਵੇਚਾਂਗੇ, ਤੁਸੀਂ ਐਂ ਨਹੀਂ ਕਿਹਾ ਸੀ ਵੀ ਤੇਰਾ ਸਿਉਣਾ ਵੇਚਾਂਗੇ।
ਫਿਰ ਪੁੱਤ ਤੂੰ ਘਰ ਦੀ ਆਂ ਤੇ ਘਰ ਦਾ ਹੀ ਸਿਉਣਾ ਹੋ ਗਿਆ, ਉਹ ਕੀ ਓਪਰਾ ਹੋ ਗਿਆ? ਮੈਂ ਤਾਂ ਇਹ ਫਰਕ ਹੀ ਨਹੀਂ ਰੱਖਿਆ ਗਾ ਆਪਦੇ ਤੇ ਤੇਰੇ 'ਚ, ਤੇਰਾ ਹੋਇਆ ਕਿ ਮੇਰਾ ਹੋਇਆ।
ਚੱਲ ਹਰਸ਼, ਮਾਂ ਨੂੰ ਮਾਫ ਕਰ ਦੇ ਤੂੰ, ਬਾਕੀ ਮਾਂ ਕਹਿੰਦੀ ਆ ਬਣਾ ਕੇ ਦੇ ਦਾਂਗੇ ਸੋਨਾ, ਠੀਕ ਹੈ ਤੈਨੂੰ?
ਮੈਂ ਬਣਾ ਕੇ ਦੇ ਦੂੰ, ਜੇ ਮੇਰੇ ਤੋਂ ਕੋਈ ਇਹ ਗਲਤੀ ਹੋਈ ਹੈ ਤਾਂ ਮੈਨੂੰ ਮਾਫ ਕਰ ਦੇ ਧੀਏ।
ਚਲੋ ਕੋਈ ਨਹੀਂ ਮੰਮੀ ਜੀ, ਜਿਵੇਂ ਤੁਹਾਨੂੰ ਠੀਕ ਲੱਗੇ ਹਨਾ।
ਚਲੋ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਹੁਣ, ਠੀਕ ਆ? ਚਲੋ ਵਿਆਹ ਵੂਹ ਦੀ ਤਿਆਰੀ ਕਰੋ, ਕੱਪੜੇ ਕੁੱਪੜੇ ਲਿਆਉਣੇ ਆ ਜਾ ਕੇ।
ਮੈਨੂੰ ਤਾਂ ਉਹ ਤਾਂ ਕਰਨੀ ਹੈ ਪੁੱਤ, ਪਰ ਮੈਨੂੰ ਤਾਂ ਹੀ ਠੀਕ ਲੱਗਿਆ ਧੀਏ।
ਪਰ ਅੱਗੇ ਤੋਂ ਕਦੇ ਮਾਂ ਇਹੋ ਜਿਹਾ ਕੋਈ ਨਹੀਂ, ਜੇ ਕੋਈ ਘਰ 'ਚ ਗੱਲ ਹੁੰਦੀ ਆ ਨਾ ਦੱਸਿਓ। ਹੁਣ ਮੈਨੂੰ ਨਾ, ਮੈਂ ਤੈਨੂੰ ਪੁੱਛਿਆ ਸੀ ਦੇਖ ਵੀ ਪੈਸੇ ਕਿੱਥੋਂ ਲੈ ਕੇ ਆਈ ਆ, ਤੂੰ ਕਹਿੰਦੀ ਆ ਫਲਾਣੇ ਵੇਲੇ ਮੇਰੇ ਕੋਲ ਆਪਦੇ ਕੋਲ, ਤੂੰ ਝੂਠ ਕਿਉਂ ਬੋਲਿਆ ਮੈਨੂੰ?
ਠੀਕ ਹੈ, ਕੋਈ ਗੱਲ ਨਹੀਂ। ਹਾਂ, ਬਸ ਮੈਨੂੰ ਐ ਹੋ ਗਿਆ ਵੀ ਫਿਰ ਤੂੰ ਐ ਨਾ ਟਾਲ ਨਾ ਕਰਦੇ ਵੀ ਮੈਂ ਨਹੀਂ ਟਰੈਕਟਰ ਲਿਆਉਂਦਾ, ਮੈਂ ਤਾਂ ਅਮ, ਝੂਠ ਬੋਲਿਆ ਤੇਰੇ ਕੋਲੇ, ਹੋਰ ਕੋਈ ਗੱਲ ਨਹੀਂ।
ਦੇਖੋ ਸੁੱਖ, ਜਿਹੜੀ ਗੱਲ ਮੈਂ ਕਹੀ ਸੀ ਤੁਹਾਨੂੰ ਉਹੀ ਹੋਈ ਨਾ ਵੀ ਮੰਮੀ ਨੇ ਮੇਰਾ ਸਿਉਣਾ ਹੀ ਵੇਚਿਆ।
ਮੈਂ ਹਰਸ਼ ਦੀ ਗੱਲ ਤੇ ਯਕੀਨ ਨਹੀਂ ਕਰਿਆ ਸੀਗਾ। ਨਾਲੇ ਆਪਾਂ ਨੂੰਹਾਂ ਦਾ ਸਿਉਣਾ ਕਹਿੰਦੇ ਆ, ਨੂੰਹਾਂ ਦਾ ਸਿਉਣਾ, ਪਰ ਉਹਦੇ 'ਚ ਉਹਦੇ ਮਾਂ ਪਿਓ ਯਾਦਾਂ ਹੁੰਦੀਆਂ, ਠੀਕ ਆ ਨਾ?
ਸਹੀ ਗੱਲ ਆ ਪੁੱਤ, ਹਾਂ।
ਉਹ ਨਿਸ਼ਾਨੀ ਦਿੰਦੇ ਆ ਉਹਨਾਂ ਨੂੰ, ਉਹਦੇ ਪਾਉਂਦੀ ਆ ਮਾਂ ਪਿਓ ਯਾਦ ਆਉਂਦੀ ਆ ਉਹਨੂੰ।
ਮੰਮੀ ਜੀ ਮੰਮੀ ਜੀ, ਜਿਵੇਂ
ਆਉਂਦੇ ਆ।
ਹਾਂ,
ਤੁਹਾਨੂੰ ਤੁਹਾਡਾ ਸਿਉਣਾ ਪਿਆਰਾ ਸੀ, ਉਵੇਂ ਮੈਨੂੰ ਮੇਰਾ ਵੀ ਸੀਗਾ।
ਦੇਖ ਪੁੱਤ, ਮੈਂ ਵੀ ਨਹੀਂ ਰੱਖਦੀ ਆਪਦਾ ਆਪਦਾ, ਮੈਂ ਉਧਰ ਕੁੜੀ ਨੂੰ ਪਾਉਂ, ਤੇਰੇ ਵਾਲਿਆਂ ਦਾ ਟਰੈਕਟਰ ਬਣ ਗਿਆ। ਚੱਲ ਮੈਂ ਇੱਥੇ, ਚੱਲ ਕੋਈ ਨਹੀਂ ਪੁੱਤ, ਬਣਾ ਲਾਂਗੇ ਸਭ ਕੁਝ।
ਫਿਰ ਮੰਮੀ ਆਪਣੇ ਕੋਲੇ ਬਚਿਆ ਕੀ?
ਇਹਦੀ ਕਮਾਈ ਸੁੱਖ ਨਾਲ ਜਿਹੜੀ ਕਰਦਾ, ਇਹ ਕਿਹੜਾ ਕੋਈ ਬੈਲ ਕਰਦਾ।
ਚਲੋ ਬਣਾਉਣ ਵਾਲਾ ਤਾਂ ਪ੍ਰਮਾਤਮਾ ਗਾ, ਹਨਾ?
ਹਾਂ, ਬਣਾ ਲਾਂਗੇ, ਕੋਈ ਨਹੀਂ। ਤੇਰਾ ਸਿਉਣਾ ਮੈਂ ਉਨੇ ਹੀ ਪਾ ਦੂੰ ਧੀਏ, ਹੁਣ ਮੈਨੂੰ ਮਾਫ ਕਰ ਦੇ।
ਠੀਕ ਹੈ ਮੰਮੀ ਜੀ।
ਚੱਲ ਠੀਕ ਆ ਅਰਸ਼, ਮਾਫ ਕਰ ਦੇ, ਠੀਕ ਆ ਮਾਂ ਨੂੰ।
ਹਾਂ
ਕੋਈ ਨਹੀਂ ਸੁੱਖ, ਮਾਫ ਹੀ ਹੈ, ਜਿਹੜਾ ਕੁਛ ਹੋਣਾ ਸੀ ਹੋ ਗਿਆ ਹਨਾ।
ਹਾਂ, ਚੱਲ ਕੋਈ ਨਹੀਂ।
ਚਲੋ ਠੀਕ ਆ ਫਿਰ, ਸਮਾਨ ਸਮੂਨ ਲਿਆਵਾਂਗੇ ਵਿਆਹ ਦਾ, ਠੀਕ ਆ? ਮੈਂ ਵੀ ਮੈਂ ਕਰਦਾ ਹੱਲ ਕੋਈ ਕਿਤੇ ਫਿਰ ਪਾਸਿਓਂ।
ਹਾਂ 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 ਪੁੱਤ, ਚੱਲ ਨਹੀਂ, ਕਰ ਲਾ ਕਰ ਲਾ, ਚੰਗਾ।
ਠੀਕ ਆ ਮਾਂ।
ਠੀਕ ਹੈ।